ਜਦ ਦਿਵਿਆ ਪਹੂਜਾ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ, ਕੈਰੀਅਰ ਸ਼ੁਰੂ ਕਰਨ ਤੋਂ ਬਾਅਦ ਜਦ ਉਹਦੀ ਉਡਾਨ ਸ਼ੁਰੂ ਹੋਈ, ਇੱਕ ਅੱਛੇ ਰਸਤੇ ਦੀ ਜਗ੍ਹਾ ਇੱਕ ਬੁਰੀ ਲਾਈਨ ਤੇ ਉਹਦਾ ਜਿਹੜਾ ਕੈਰੀਅਰ ਉਹ ਚੱਲਣਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਜਦ ਦਿਵਿਆ ਪਹੂਜਾ ਮੀਡੀਆ ਦੇ ਅੰਦਰ ਆਈ ਥੀ, ਇੱਕ ਫੇਕ ਐਨਕਾਊਂਟਰ ਦੇ ਕੇਸ ਦੇ ਅੰਦਰ ਆਈ ਥੀ, ਜਿਹਦੇ ਅੰਦਰ ਉਹਨੇ 7 ਸਾਲ ਸਜ਼ਾ ਕੱਟੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹ ਬਾਹਰ ਨਿਕਲਦੀ ਹੈ। ਬਾਹਰ ਨਿਕਲਣ ਤੋਂ ਬਾਅਦ ਬਲਰਾਜ ਗਿੱਲ ਹੈ, ਉਹਦੇ ਸੰਪਰਕ ਦੇ ਅੰਦਰ ਆਉਂਦੀ ਹੈ। ਉਹਦੇ ਨਾਲ ਉਹਦਾ ਕਾਫੀ ਲੰਬਾ ਸਮੇਂ ਮਤਲਬ ਚੱਲਦਾ ਹੈ। ਚੱਲਣ ਤੋਂ ਬਾਅਦ 2 ਤਰੀਕ ਦੀ ਰਾਤ ਨੂੰ ਉਸ ਹੋਟਲ ਦੇ ਅੰਦਰ ਕੁਝ ਇਹੋ ਜਿਹਾ ਤਕੜਾ ਹੁੰਦਾ ਹੈ ਕਿ ਜਿਹੜਾ ਬਲਰਾਜ ਗਿੱਲ ਹੈ, ਉਹਦੀ ਮੌਤ ਦੀ ਪਲੈਨਿੰਗ ਕਰਕੇ ਉਹਦੇ ਮੱਥੇ ਦੇ ਅੰਦਰ ਉਹਦੀ ਗੋਲੀ ਮਾਰਦਾ ਹੈ। ਪੁਲਿਸ ਸਾਰਾ ਸਰਕਲ ਦੇਖਦੀ ਹੈ, ਪੂਰੇ ਹੋਟਲ ਦੀ ਤਲਾਸ਼ੀ ਲੈਂਦੀ ਹੈ, ਪੂਰੇ ਹੋਟਲ ਦੀ, ਪਰ ਉਸ ਕਮਰੇ ਨੂੰ ਚੈੱਕ ਨਹੀਂ ਕਰਦੀ। 10 ਲੱਖ ਦੇ ਅੰਦਰ ਉਹ ਬੰਦੇ ਹਾਇਰ ਕਰਨ ਤੋਂ ਬਾਅਦ ਡੈੱਡ ਬੋਡੀ ਨੂੰ BMW ਗੱਡੀ ਦੇ ਅੰਦਰ ਸੱਟਿਆ ਜਾਂਦਾ ਗੁਰੂਗ੍ਰਾਮ ਤੋਂ। ਉਸ ਤੋਂ ਬਾਅਦ ਗੱਡੀ ਹਾਈਵੇ ਤੇ ਪਾ ਦਿੰਦੀ ਹੈ NH 44 ਤੇ। ਫਿਰ ਗੱਡੀ ਪਾ ਕੇ ਉਸ ਤੋਂ ਬਾਅਦ ਸਿੱਧੀ ਗੱਡੀ ਦਾ ਮੂੰਹ ਹੋ ਜਾਂਦਾ ਪਟਿਆਲੇ ਵੱਲ, ਯਾਨੀ ਪੰਜਾਬ ਵੱਲ ਰੁਖ ਹੋ ਜਾਂਦਾ ਹੈ। ਉਹਨਾਂ ਨੇ ਗੱਡੀ ਲਾਈ ਪਸਿਆਣੇ ਵਾਲੇ ਪੁਲ ਦੇ ਲਵੇ ਇੱਕ ਪੀਰ ਹੈ, ਪੀਰ ਤੋਂ ਅੱਗੇ ਨਾ ਜਿੱਥੇ ਆਪਣਾ ਦੋ ਖੰਭੇ ਖੜੇ ਨੇ, ਟੈਲੀਫੋਨ ਖੰਭੇ, ਉੱਥੇ ਲੈ ਗਏ। ਉੱਥੇ ਲਿਆ ਕੇ ਉਹਨਾਂ ਨੇ ਕੀ ਕੀਤਾ, ਬੁਲਟ ਮੋਟਰਸਾਈਕਲ ਦਾ ਕਵਰ ਲੈ ਕੇ ਉਹ ਬੋਡੀ ਨੂੰ ਉਹਦੇ ਅੰਦਰ ਬੰਨ੍ਹ ਕੇ ਚੰਗੀ ਤਰੀਕੇ ਨਾਲ ਨਹਿਰ ਦੇ ਅੰਦਰ ਡੰਪ ਕਰਤਾ।
ਅੱਛਾ ਜੀ। ਹੋਰ ਮਾਲਕ ਜੀ, ਕੀ ਹਾਲ ਨੇ?
ਸਰ ਵਧੀਆ। ਤੇ ਅੱਜ ਫਿਰ ਇੱਕ ਸੱਚੀ ਘਟਨਾ ਜਿਹੜੀ ਪੂਰੇ ਇੰਡੀਆ ਦੇ ਅੰਦਰ ਮੀਡੀਆ ਦੇ ਅੰਦਰ ਚਰਚਾ ਦਾ ਵਿਸ਼ੇ ਬਣੀ ਹੋਈ ਹੈ।
ਹਾਂਜੀ।
ਦਿਵਿਆ ਪਹੂਜਾ, ਸੈਕਟਰ 14 ਗੁਰੂਗ੍ਰਾਮ ਜਿਹੜੇ ਹੈਗਾ, ਉੱਥੇ ਇੱਕ ਮਰਡਰ ਹੋਇਆ ਸੀ।
ਠੀਕ ਹੈ ਜੀ। ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਇਹ ਅੱਜ ਮੇਰੇ ਖਿਆਲ ਤਕਰੀਬਨ ਇਸ ਗੱਲ ਨੂੰ 15 ਦਿਨ ਹੋ ਗਏ ਪੂਰੇ ਕੰਪਲੀਟ।
ਅੱਛਾ ਜੀ।
ਤੋ ਇਹ 15 ਦਿਨ ਪਹਿਲੇ ਦੀ ਵਾਕਿਆ ਦੀ, ਇਹ 3 ਤਰੀਕ ਦੀ, 2 ਤੇ 3 ਤਰੀਕ ਦੀ ਰਾਤ ਦੀ ਗੱਲ ਹੈ।
ਠੀਕ ਹੈ ਜੀ।
ਤੇ ਉਹਦੇ ਬਾਰੇ ਅੱਜ ਅਸੀਂ ਦੱਸਾਂਗੇ ਕਿ ਇੱਕ ਕੁੜੀ ਜਿਹੜੀ ਸਵੇਰੇ ਉੱਠ ਕੇ ਬੁਰਸ਼ ਕਰਨਾ, ਨਹਾਣਾ ਧੋਣਾ, ਆਪਣੇ ਆਪ ਨੂੰ ਇੰਨੇ ਤਰੀਕੇ ਨਾਲ, ਇੱਕ ਮਾਡਲ ਦਿਵਿਆ ਪਹੂਜਾ, ਇੱਕ ਮਸ਼ਹੂਰ ਮਾਡਲ, ਆਪਣੇ ਆਪ ਨੂੰ ਇੱਕ ਤਿਆਰ ਕਰਕੇ ਆਪਣੇ ਪਰਿਵਾਰ ਦਾ ਇੱਕ ਸੁਪਨਾ ਪੂਰਾ ਕਰਨ ਵਾਸਤੇ ਇੱਕ ਫੀਲਡ ਦੇ ਅੰਦਰ ਆਉਂਦੀ ਹੈ। ਜਿਵੇਂ ਇੱਕ ਫਿਲਮ ਲਾਈਨ ਲਾ ਲਓ, ਇੱਕ ਪ੍ਰੋਡਕਸ਼ਨ ਲਾਈਨ ਲਾ ਲਓ, ਉਹਦੇ ਅੰਦਰ ਆਉਣ ਤੋਂ ਬਾਅਦ ਉਹਨੇ ਆਪਣਾ ਕੰਮ ਕੈਰੀਅਰ ਸ਼ੁਰੂ ਕੀਤਾ। ਸ਼ੁਰੂ ਕਰਨ ਤੋਂ ਬਾਅਦ ਜਦੋਂ ਉਸ ਲਾਈਨ ਦੇ ਅੰਦਰ ਆਈ ਔਰ ਆਪਣਾ ਕੈਰੀਅਰ ਸ਼ੁਰੂ ਕਰਦੇ ਕਰਦੇ ਉਹਨੇ ਸਾਰਾ ਸਿਸਟਮ ਆਪਣੇ ਸਰੀਰ ਤੋਂ ਲੈ ਕੇ ਆਪਣੇ ਦਿਮਾਗ ਨੂੰ, ਹਰ ਚੀਜ਼ ਨੂੰ ਮੇਨਟੇਨ ਕਰਕੇ ਇਸ ਫੀਲਡ ਦੇ ਅੰਦਰ ਉਤਰੀ ਕਿ ਬਈ ਮੈਂ ਕੁਝ ਵੱਡਾ ਕਰੂੰਗੀ, ਕੁਝ ਇੱਕ ਵੱਡੀ ਐਕਟਰ ਬਣੂੰਗੀ। ਪਰ ਉਹ ਜਿਹੜਾ ਉਹ ਰੱਬ ਬੈਠਾ, ਉਹ ਪਰਮਾਤਮਾ ਬੈਠਾ, ਉਹਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਠੀਕ ਹੈ ਜੀ।
ਉਹਨੇ ਉਹਦੇ ਬਾਰੇ ਕੁਝ ਹੋਰ ਹੀ ਲਿਖ ਰੱਖਿਆ ਸੀ, ਕਿਉਂਕਿ ਨਾ ਜਿਹੜੀ ਜੀਵਨ ਦੀ ਲੀਲਾ ਹੈ ਉਹ ਰੱਬ ਨੇ ਲਿਖਣੀ ਹੁੰਦੀ ਹੈ। ਉਹਦੀ ਕਲਮ ਉਹਨੇ ਲਿਖਤੀ ਬਈ ਕਿਹਨੂੰ ਮੈਂ ਕੀ ਬਣਾਉਣਾ ਹੈ ਔਰ ਕਿਹਨੂੰ ਮੈਂ ਕਿੱਥੇ ਪਹੁੰਚਾਉਣਾ ਹੈ ਔਰ ਕਿਹਨੂੰ ਮੈਂ ਕੀ ਪੋਜੀਸ਼ਨ ਦੇਣੀ ਹੈ। ਉਹ ਰੱਬ ਬੈਠਾ, ਉਹ ਲਿਖਦਾ ਰਹਿੰਦਾ ਸਭ ਦੀ। ਉਹਨੇ ਦਿਵਿਆ ਪਹੂਜਾ ਦੀ ਵੀ ਲਿਖੀ ਦੀ। ਜਦ ਦਿਵਿਆ ਪਹੂਜਾ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ, ਕੈਰੀਅਰ ਸ਼ੁਰੂ ਕਰਨ ਤੋਂ ਬਾਅਦ ਜਦ ਉਹਦੀ ਉਡਾਨ ਸ਼ੁਰੂ ਹੋਈ,
ਹਾਂਜੀ।
ਉਡਾਨ ਉਹਦੀ ਇੰਨੀ ਖਤਰਨਾਕ ਸ਼ੁਰੂ ਹੋ ਗਈ ਹੈ। ਉਸ ਤੋਂ ਪਹਿਲਾਂ ਤਾਂ ਜਿਹੜੀ ਸਟਾਰਟਿੰਗ ਸੀ ਉਹ ਨੋਰਮਲ ਰਹੀ ਹੈ। ਉਹਨੇ ਜਿਹੜੇ ਛੋਟੇ-ਮੋਟੇ ਵੀਡੀਓ ਬਣਾਏ, ਲੋਕਾਂ ਦੇ ਸੰਪਰਕ 'ਚ ਆਈ, ਜਿਹੜੇ ਡਾਇਰੈਕਟਰ ਤੇ ਪ੍ਰੋਡਿਊਸਰ ਤੇ ਜੋ ਹੋਰ ਵੀ ਸੋਸ਼ਲ ਨੈਟਵਰਕਿੰਗ ਦੇ ਜ਼ਮਾਨੇ ਵਾਲੇ ਜਿਹੜੇ ਲੋਕ ਨੇ, ਜਿਹੜੇ ਮਾਡਲਿੰਗ ਟਾਈਪ ਦੇ ਲੋਕ ਨੇ, ਉਹਨਾਂ ਦੇ ਸੰਪਰਕ 'ਚ ਆਈ।
ਹੂੰ ਹੂੰ
ਉਸ ਤੋਂ ਬਾਅਦ ਉਹਨੂੰ ਇੱਕ ਨਾਮ ਮਿਲਿਆ ਦਿਵਿਆ ਪਹੂਜਾ ਮਾਡਲ।
ਅੱਛਾ ਜੀ।
ਉਸ ਤੋਂ ਬਾਅਦ ਉਸ ਲਾਈਨ ਦੇ ਅੰਦਰ ਉਤਰੀ। ਲਾਈਨ ਦੇ ਅੰਦਰ ਉਤਰਨ ਤੋਂ ਬਾਅਦ ਉਹਦੀ ਇੱਕ ਮੁਲਾਕਾਤ ਕਿਸੇ ਇੱਕ ਇਹੋ ਜਿਹੇ ਬੰਦੇ ਨਾਲ ਹੁੰਦੀ ਹੈ ਜਿਹੜਾ ਗੈਂਗਸਟਰ ਸੀ।
ਓਕੇ।
ਉਸ ਤੋਂ ਬਾਅਦ ਉਹਦੀ ਕਹਾਣੀ ਉੱਥੋਂ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਉਹਨੇ ਕਾਫੀ ਆਪਣਾ ਸਫ਼ਰ ਲੰਬਾ ਸ਼ੁਰੂ ਕਰਿਆ। ਲੰਬਾ ਸਫ਼ਰ ਸ਼ੁਰੂ ਕਰਨ ਤੋਂ ਬਾਅਦ ਉਹਦਾ ਜਿਹੜਾ ਰਸਤਾ ਉਹ ਕ੍ਰਾਈਮ ਵੱਲ ਮੁੜਦਾ ਚਲਾ ਗਿਆ।
ਹੂੰ ਹੂੰ
ਬਜਾਏ ਇੱਕ ਅੱਛੇ ਰਸਤੇ ਦੀ ਜਗ੍ਹਾ ਇੱਕ ਬੁਰੀ ਲਾਈਨ ਤੇ ਉਹਦਾ ਜਿਹੜਾ ਕੈਰੀਅਰ ਉਹ ਚੱਲਣਾ ਸ਼ੁਰੂ ਹੋ ਗਿਆ।
ਅੱਛਾ ਅੱਛਾ, ਉਹਦਾ ਕੀ ਕਾਰਨ ਸੀਗਾ?
ਬਸ ਲੈ ਗਈ ਆਪਣੇ ਆਪ ਨੂੰ ਉੱਧਰ ਉਸ ਕਾਰਨ ਖਿੱਚ ਕੇ, ਬਸ ਰੱਬ ਬੈਠਾ ਉਹ ਲੈ ਗਿਆ, ਪਤਾ ਨਹੀਂ ਕਿਵੇਂ ਉਹ ਕੁੜੀ ਦੇ ਦਿਮਾਗ 'ਚ ਆ ਗਈਆਂ ਗੱਲਾਂ।
ਅੱਛਾ ਜੀ।
ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਉਸ ਟਾਈਮ ਉਹਦੇ ਉੱਪਰ ਇੱਕ ਫੇਕ ਐਨਕਾਊਂਟਰ, ਸਭ ਤੋਂ ਪਹਿਲਾਂ ਜਦ ਦਿਵਿਆ ਪਹੂਜਾ ਮੀਡੀਆ ਦੇ ਅੰਦਰ ਆਈ ਸੀ, ਇੱਕ ਫੇਕ ਐਨਕਾਊਂਟਰ ਦੇ ਕੇਸ ਦੇ ਅੰਦਰ ਆਈ ਸੀ, ਜਿਹਦੇ ਅੰਦਰ ਉਹਨੇ 7 ਸਾਲ ਸਜ਼ਾ ਕੱਟੀ ਹੈ।
ਹਾਂਜੀ। ਹੂੰ ਅੱਛਾ ਜੀ, ਉਹ ਕੀ ਮਸਲਾ ਸੀਗਾ?
ਫੇਕ ਐਨਕਾਊਂਟਰ ਹੋਇਆ ਸੀ ਇੱਕ ਗੁਰੂਗ੍ਰਾਮ ਦੇ ਅੰਦਰ, ਤੇ ਉਹਦੇ ਅੰਦਰ ਉਹਦਾ ਨਾਮ ਆਇਆ ਸੀ।
ਠੀਕ ਹੈ ਜੀ।
ਉਹਦੀ ਸਟੋਰੀ ਮੇਰੇ ਕੋਲ ਕੰਪਲੀਟ ਤਾਂ ਨਹੀਂ ਮੈਨੂੰ ਪਤਾ ਸੀ, ਲੇਕਿਨ ਜੋ ਥੋੜ੍ਹਾ ਥੋੜ੍ਹਾ ਉਹਦੇ ਬਾਰੇ ਮੈਨੂੰ ਨੌਲੇਜ ਹੈ।
ਹੂੰ
ਤੇ ਉਹਦਾ ਉਸ 'ਚ ਨਾਮ ਆਇਆ। ਨਾਮ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਇੱਕ ਐਨਕਾਊਂਟਰ ਫੇਕ ਹੋਇਆ, ਤੇ ਉਸ ਤੋਂ ਬਾਅਦ ਉਹਨੂੰ ਸਜ਼ਾ ਹੋਈ ਉਹਨੂੰ 7 ਸਾਲ ਦੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹ ਬਾਹਰ ਨਿਕਲਦੀ ਹੈ। ਬਾਹਰ ਨਿਕਲਣ ਤੋਂ ਬਾਅਦ ਬਲਰਾਜ ਗਿੱਲ ਹੈ, ਉਹਦੇ ਸੰਪਰਕ ਦੇ ਅੰਦਰ ਆਉਂਦੀ ਹੈ।
ਹੂੰ
ਉਹਦੇ ਨਾਲ ਉਹਦਾ ਕਾਫੀ ਲੰਬਾ ਸਮੇਂ ਮਤਲਬ ਚੱਲਦਾ ਹੈ। ਚੱਲਣ ਤੋਂ ਬਾਅਦ ਆਪਣੀ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੈ ਫਿਰ ਚੱਲਦੀ ਹੈ, ਦੁਬਾਰਾ ਸ਼ੁਰੂ ਕਰਦੀ ਹੈ।
ਹੂੰ ਅੱਛਾ, ਦੁਬਾਰਾ ਸ਼ੁਰੂ ਕਰ ਦਿੰਦੀ ਹੈ।
ਬਾਹਰ ਆਉਣ ਤੋਂ ਬਾਅਦ ਉਹ ਆਪਣਾ ਨੈਟਵਰਕ ਜਿਹੜਾ ਹੈਗਾ ਉਹ ਕਰਦਾ, ਲੇਕਿਨ ਕਹਿੰਦਾ ਚੋਰ ਚੋਰੀ ਤੋਂ ਜਾਏ ਪਰ ਮਗਰ ਹੇਰਾ ਫੇਰੀ ਤੋਂ ਜਾਏ। ਉਹ ਜਿਹੜੀ ਹਰਕਤ ਆਤੀ ਉਹ ਉਹਨੇ ਫਿਰ ਸ਼ੁਰੂ ਕਰਤੀ। ਲੇਕਿਨ ਐਤਕੀ ਹਰ ਵਾਰ ਮਤਲਬ ਜ਼ਿੰਦਗੀ ਮੌਕਾ ਨਹੀਂ ਦਿੰਦੀ। ਜ਼ਿੰਦਗੀ ਜਿਹੜਾ ਜੀਵਨ ਹੈ ਨਾ, ਇਸ 'ਚ ਨਾ ਰਿਵਰਸ ਬਟਨ ਨਹੀਂ ਹੈ, ਕਿਉਂਕਿ ਨਾ ਤਕਰੀਬਨ ਤੁਸੀਂ ਹਰ ਚੀਜ਼ ਨੂੰ ਰਿਵਰਸ ਕਰ ਸਕਦੇ ਹੋ।
ਹੂੰ
ਮਕਾਨ ਮਾੜਾ ਬਣ ਗਿਆ, ਤੋੜ ਕੇ ਚੰਗਾ ਬਣਾ ਸਕਦੇ ਹੋ। ਗੱਡੀ ਮਾੜੀ ਆ ਗਈ, ਬਦਲ ਕੇ ਨਵੀਂ ਲੈ ਸਕਦੇ ਹੋ। ਮੋਟਰਸਾਈਕਲ, ਸਕੂਟਰ ਜਾਂ ਕੁਛ ਵੀ ਸਬਜ਼ੀ ਗਲਤ ਬਣ ਗਈ, ਉਹਨੂੰ ਸੱਟ ਕੇ ਹੋਰ ਸਬਜ਼ੀ ਬਣਾ ਸਕਦੇ ਹੋ।
ਹੂੰ ਹੂੰ
ਪਰ ਪਰਮਾਤਮਾ ਨੇ ਜੀਵਨ ਇੱਕ ਇਹੋ ਜਿਹੀ ਚੀਜ਼ ਦਿੱਤੀ ਹੈ, ਉਹ ਇੱਕ ਵਾਰ ਮਿਲੇਗਾ, ਉਸ 'ਚ ਤੁਸੀਂ ਕੋਈ ਚੇਂਜਿੰਗ ਨਹੀਂ ਕਰ ਸਕਦੇ।
ਹੂੰ
ਚੇਂਜਿੰਗ ਕਿਵੇਂ ਕਰ ਸਕਦੇ? ਜਾਂ ਤਾਂ ਰੱਬ ਦਾ ਨਾਮ ਲੈ ਕੇ ਜਾਂ ਉਹਨੂੰ ਚੰਗੀ ਤਰੀਕੇ ਨਾਲ ਬਤੀਤ ਕਰਕੇ। ਮਤਲਬ ਜਿਹੜੀ ਉਹਦੀ ਚੇਂਜਿੰਗ ਹੈ ਸਿਰਫ ਆਹੀ ਹੈ, ਜਾਂ ਤਾਂ ਤੁਸੀਂ ਰੱਬ ਦਾ ਨਾਮ ਲਿਓ, ਚੰਗੇ ਤਰੀਕੇ ਨਾਲ ਆਪਣੀ ਫੈਮਿਲੀ ਨਾਲ ਸੰਪਰਕ ਕਰੋ, ਵਧੀਆ ਤਰੀਕੇ ਨਾਲ ਉਹਨੂੰ ਜੀਓ, ਜਾਂ ਫਿਰ ਉਹਨੂੰ ਗਲਤ ਰਸਤੇ ਲੈ ਜਾਓ, ਠੀਕ ਹੈ। ਪਰ ਉਹ ਜਦ ਗਲਤ ਰਸਤੇ ਦੇ ਚਲੀ ਗਈ ਨਾ, ਤਾਂ ਦਲਦਲ ਦੇ ਅੰਦਰ ਚਲੀ ਗਈ, ਉਸੇ ਰਿਵਰਸ ਬਟਨ ਨਹੀਂ, ਉਹ ਦੁਬਾਰਾ ਨਹੀਂ ਆ ਸਕਦੀ। ਉਹੀ ਇਹਦੇ ਨਾਲ ਹੋਇਆ। 2 ਤਰੀਕ ਦੀ ਰਾਤ ਨੂੰ ਉਸ ਹੋਟਲ ਦੇ ਅੰਦਰ ਕੁਝ ਇਹੋ ਜਿਹਾ ਤਕੜਾ ਹੁੰਦਾ ਹੈ ਕਿ ਜਿਹੜਾ ਬਲਰਾਜ ਗਿੱਲ ਹੈ, ਉਹਦੀ ਮੌਤ ਦੀ ਪਲੈਨਿੰਗ ਕਰਕੇ ਉਹਦੇ ਮੱਥੇ ਦੇ ਅੰਦਰ ਉਹਦੀ ਗੋਲੀ ਮਾਰਦਾ ਹੈ।
ਅੱਛਾ ਜੀ।
ਉਸ ਤੋਂ ਬਾਅਦ ਉਹਨੂੰ ਇੱਕ ਦੂਜੇ ਕਮਰੇ ਅੰਦਰ ਸੱਟ ਦਿੰਦਾ ਹੈ। ਪੁਲਿਸ ਆਉਂਦੀ ਹੈ, ਪੁਲਿਸ ਦੂਜਾ ਕਮਰਾ ਚੈੱਕ ਕਰਦੀ ਹੈ, ਪੁਲਿਸ ਨੂੰ ਮਿਲਦੀ ਨਹੀਂ ਬੋਡੀ। ਪੁਲਿਸ ਸਾਰਾ ਸਰਕਲ ਦੇਖਦੀ ਹੈ, ਪੂਰੇ ਹੋਟਲ ਦੀ ਤਲਾਸ਼ੀ ਲੈਂਦੀ ਹੈ, ਪੂਰੇ ਹੋਟਲ ਦੀ, ਪਰ ਉਸ ਕਮਰੇ ਨੂੰ ਚੈੱਕ ਨਹੀਂ ਕਰਦੀ। ਉਹਨਾਂ ਨੂੰ ਫਿਰ ਉਸ ਤੋਂ ਬਾਅਦ ਫਿਰ ਮਿਲ ਜਾਂਦਾ ਮੌਕਾ। ਫਿਰ ਉਸ ਤੋਂ ਬਾਅਦ ਉਹ ਪ੍ਰਾਈਵੇਟ ਬੰਦੇ ਹਾਇਰ ਕਰਦੇ ਨੇ 10 ਲੱਖ ਦੇ ਅੰਦਰ।
ਹੂੰ।
10 ਲੱਖ ਦੇ ਅੰਦਰ ਉਹ ਬੰਦੇ ਹਾਇਰ ਕਰਨ ਤੋਂ ਬਾਅਦ ਡੈੱਡ ਬੋਡੀ ਨੂੰ BMW ਗੱਡੀ ਦੇ ਅੰਦਰ ਸੱਟਿਆ ਜਾਂਦਾ ਗੁਰੂਗ੍ਰਾਮ ਤੋਂ। ਉਸ ਤੋਂ ਬਾਅਦ ਗੱਡੀ ਹਾਈਵੇ ਤੇ ਪਾ ਦਿੰਦੀ ਹੈ NH 44 ਤੇ।
ਹੂੰ।
ਫਿਰ ਗੱਡੀ ਪਾ ਕੇ ਉਸ ਤੋਂ ਬਾਅਦ ਸਿੱਧੀ ਗੱਡੀ ਦਾ ਮੂੰਹ ਹੋ ਜਾਂਦਾ ਪਟਿਆਲੇ ਵੱਲ, ਯਾਨੀ ਪੰਜਾਬ ਵੱਲ ਰੁਖ ਹੋ ਜਾਂਦਾ ਹੈ।
ਅੱਛਾ ਜੀ।
ਜਦ ਪੰਜਾਬ ਵੱਲ ਰੁਖ ਹੋ ਜਾਂਦਾ ਹੈ, ਜਦ ਰਾਜਪੁਰਾ ਅੰਬਾਲਾ, ਜਦ ਇਹ ਸੋਰੀ ਜਦ ਅੰਬਾਲਾ ਕ੍ਰੋਸ ਕਰਦੀ ਹੈ ਗੱਡੀ, ਫਿਰ ਬੋਡੀ ਠਿਕਾਣੇ ਲਗਾਉਣ ਦਾ ਪੂਰਾ ਪਲਾਨ ਸ਼ੁਰੂ ਹੁੰਦੀ ਹੈ ਕਿ ਬੋਡੀ ਨੂੰ ਠਿਕਾਣੇ ਕਿਵੇਂ ਲਾਇਆ ਜਾਏ।
ਹੂੰ।
ਉਸ ਤੋਂ ਬਾਅਦ ਫਿਰ ਦੇਖਿਆ ਜਾਂਦਾ ਕੋਈ ਜੰਗਲਾਤੀ ਏਰੀਆ ਨਹੀਂ ਮਿਲਦਾ, ਕੋਈ ਇਹੋ ਜਿਹੀ ਨਹਿਰ ਨਹੀਂ ਮਿਲਦੀ, ਸੇਫਲੀ ਨਹਿਰ ਨਹੀਂ ਮਿਲਦੀ। ਲੇਕਿਨ ਉਹਨਾਂ 'ਚੋਂ ਇੱਕ ਬੰਦਾ ਸੀ ਜਿਹਨੇ ਪੂਰੀ ਰੈਕੀ ਕਰਕੇ, ਜਿਹਨੂੰ ਇਸ ਬਾਰੇ ਸਾਰਾ ਪਤਾ ਸੀ ਕਿ ਡੈੱਡ ਬੋਡੀ ਪਟਿਆਲੇ ਇੱਕ ਨਹਿਰ ਹੈ ਜਿਹੜੀ ਨੰਗਲ ਬਾਕੜਾ ਡੈਮ ਤੋਂ ਆਉਂਦੀ ਹੈ, ਉਹ ਰਾਜਸਥਾਨ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਡੇਲੀ ਪ੍ਰਤੀ ਦਿਨ ਦੇ ਹਿਸਾਬ ਤੋਂ ਚਾਰ ਦੋ ਤਿੰਨ ਡੈੱਡ ਬੋਡੀਆਂ ਜਾਂਦੀਆਂ ਰਹਿੰਦੀਆਂ, ਜਿਹਦਾ ਕੋਈ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ।
ਹੂੰ। ਨਹੀਂ ਪਤਾ ਲੱਗਦਾ।
ਉਹਨਾਂ ਨੇ ਦਿਮਾਗ ਬੜਾ ਲਾਇਆ। ਦਿਮਾਗ ਲਾਉਣ ਤੋਂ ਬਾਅਦ ਫਿਰ ਉਹਨਾਂ ਨੇ ਗੱਡੀ ਨੂੰ ਰਾਤ ਨੂੰ ਪਟਿਆਲਾ ਪਸਿਆਣੇ ਵਾਲੇ ਪੁਲ ਤੇ ਲਾਇਆ ਉਹਨਾਂ ਨੇ ਗੱਡੀ ਨੂੰ 3 ਤਰੀਕ ਦੀ ਰਾਤ ਨੂੰ।
ਹੂੰ।
ਉਸ ਤੋਂ ਬਾਅਦ, ਸੋਰੀ, 4 ਤਰੀਕ ਦੀ ਰਾਤ ਨੂੰ ਪਟਿਆਲੇ ਜਦ ਪਹੁੰਚੇ ਰਾਤ ਨੂੰ ਉਰੇ, ਪਟਿਆਲੇ ਪਹੁੰਚਣ ਤੋਂ ਬਾਅਦ ਉਹਨਾਂ ਨੇ ਗੱਡੀ ਲਾਈ ਪਸਿਆਣੇ ਵਾਲੇ ਪੁਲ ਦੇ ਲਵੇ ਇੱਕ ਪੀਰ ਹੈ, ਪੀਰ ਤੋਂ ਅੱਗੇ ਨਾ ਜਿੱਥੇ ਆਪਣਾ ਦੋ ਖੰਭੇ ਖੜੇ ਨੇ, ਟੈਲੀਫੋਨ ਖੰਭੇ, ਉੱਥੇ ਲੈ ਗਏ। ਉੱਥੇ ਲਿਆ ਕੇ ਉਹਨਾਂ ਨੇ ਕੀ ਕੀਤਾ, ਬੁਲਟ ਮੋਟਰਸਾਈਕਲ ਦਾ ਕਵਰ ਲੈ ਕੇ ਉਹ ਬੋਡੀ ਨੂੰ ਉਹਦੇ ਅੰਦਰ ਬੰਨ੍ਹ ਕੇ ਚੰਗੀ ਤਰੀਕੇ ਨਾਲ ਨਹਿਰ ਦੇ ਅੰਦਰ ਡੰਪ ਕਰਤਾ।
ਅੱਛਾ ਜੀ।
ਤੇ ਮੈਂ ਇਹਦੇ ਵਿਚਾਲੇ, ਚਲੋ ਕਹਾਣੀ ਤਾਂ ਹੈਗੀ ਹੈ ਕਿ ਸਟੋਰੀ ਵੀ ਹੈ, ਮੈਂ ਇੱਕ ਚੀਜ਼ ਦੱਸੂਗਾ ਕਿ ਪੰਜ ਡੈੱਡ ਬੋਡੀਆਂ ਕਦੇ ਥੱਲੇ ਨਹੀਂ ਪੈਂਦੀ।
ਅੱਛਾ ਜੀ, ਕਿਸ ਤਰ੍ਹਾਂ?
ਪੰਜ ਡੈੱਡ ਬੋਡੀਆਂ ਕਦੇ ਥੱਲੇ ਨਹੀਂ ਪੈਂਦੀ। ਪੰਜ ਸਰੀਰ ਇਨਸਾਨ ਦੇ ਇਹੋ ਜਿਹੇ ਹੁੰਦੇ ਨੇ ਪੰਜ ਬੰਦਿਆਂ ਦੇ, ਜਿਹੜੇ ਕਦੇ ਪਾਣੀ ਦੇ ਥੱਲੇ ਨਹੀਂ ਪੈਂਦੇ, ਉਹ ਨਾਲ ਦੇ ਨਾਲ ਉੱਪਰ ਹੀ ਚੱਲ ਪੈਂਦੇ ਨੇ।
ਅੱਛਾ ਜੀ। ਅੱਛਾ, ਕਾਰਨ?
ਕਾਰਨ ਉਹਦਾ ਮੈਂ ਉਹੀ ਦੱਸ ਰਿਹਾ, ਮੈਂ ਵਿਸਤਾਰ ਨਾਲ ਦੱਸੂਗਾ ਤਾਂ ਕਿ ਜਿਹੜੇ ਤੁਹਾਡੇ ਦਰਸ਼ਕ ਨੇ ਉਹਨਾਂ ਦੇ ਇਹ ਕੰਮ ਵੀ ਆਉਣਗੇ। ਦੇਖੋ, ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ, ਦੇਖੋ ਆਪਣੀ ਗੱਲਾਂ ਬਹੁਤ ਲੰਬੀਆਂ ਚੱਲਣੀਆਂ ਨੇ।
ਹੂੰ।
ਸਾਡੇ ਵੀਡੀਓ ਦੇਖ ਕੇ ਨਾ ਕੋਈ ਵੀ, ਮੈਂ ਹੱਥ ਜੋੜ ਕੇ ਬੇਨਤੀ ਹੈ, ਇਹ 'ਚ ਨਾ ਗਲਤ ਇੱਕ ਤਾਂ ਮਕਸਦ ਨਾ ਕੱਢਣ, ਦੂਜੀ ਗਲਤ ਨਾ ਕਿ ਲੋਕ ਨਾ ਕਈ ਵਾਰ ਨਾ ਕ੍ਰਾਈਮ ਦੀ ਸਟੋਰੀਆਂ ਦੇਖ ਦੇਖ ਕੇ ਨਾ ਕ੍ਰਾਈਮ ਵੱਲ ਆਪਣਾ ਦਿਮਾਗ ਲਾਉਂਦੇ।
ਹਾਂ। ਹੂੰ।
ਕ੍ਰਾਈਮ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਕ੍ਰਾਈਮ ਕਦੇ ਪਰਫੈਕਟ ਨਹੀਂ ਹੁੰਦਾ। ਉਹ ਰੱਬ ਬੈਠਾ, ਅੱਜ ਨਹੀਂ ਤੇ ਕੱਲ ਬੰਦਾ ਫੜਾ ਜਾਏਗਾ।
ਫੜਿਆ ਜਾਂਦਾ।
ਦੇਖੋ, ਦਿਵਿਆ ਪਹੂਜਾ ਵਾਲੇ ਫੜੇ ਗਏ, ਕਿੰਨਾ ਦਿਮਾਗ ਲਾਇਆ, ਪੈਸਾ ਵੀ ਲਾਇਆ, ਬੰਦੇ ਕੋਲ ਟਾਈਮਿੰਗ, ਪੈਸਾ, ਸਾਰਾ ਕੁਝ ਹੈ, ਲੇਕਿਨ ਫੜੇ ਗਏ ਨਾ।
ਹੂੰ। ਹੂੰ।
ਔਰ ਇਹੋ ਜਿਹੇ ਕਿੰਨੇ ਕੇਸ ਨੇ, ਕਰੋੜੋਂ ਕੇਸ ਨੇ, ਲੱਖਾਂ ਨਹੀਂ ਕਰੋੜੋਂ ਕੇਸ ਇਹੋ ਜਿਹੇ ਨੇ ਜਿਨ੍ਹਾਂ ਨੇ ਪਰਫੈਕਟ ਪਲੈਨਿੰਗ ਕੀਤੀ ਹੈ, ਫਿਰ ਵੀ ਫੜੇ ਗਏ। ਔਰ ਮੈਂ ਇੱਕ ਚੀਜ਼ ਹੋਰ ਕਹੂੰਗਾ, ਪਲੈਨਿੰਗ ਕਦੇ ਪਰਫੈਕਟ ਨਹੀਂ ਹੁੰਦੀ। ਅਗਰ ਕਿਸੇ ਬੰਦੇ ਨੇ ਕ੍ਰਾਈਮ ਵੱਲ ਦਿਮਾਗ ਲਾਇਆ ਔਰ ਗਲਤ ਕੰਮ ਵੱਲ ਦਿਮਾਗ ਲਾਇਆ, ਉਹ ਕਦੇ ਪਰਫੈਕਟ ਨਹੀਂ ਹੁੰਦਾ ਔਰ ਨਾ ਕਦੇ ਉਹ ਕਰ ਸਕਦਾ।
ਹੂੰ।
ਅੱਜ ਨਹੀਂ ਕੱਲ ਨੀਵਾਂ ਬੋਲਣਗੀਆਂ, ਜ਼ਮੀਨ ਬੋਲੇਗੀ, ਆਸਮਾਨ ਬੋਲੇਗਾ, ਹਵਾ ਬੋਲੇਗੀ, ਨਹਿਰ ਬੋਲੇਗੀ, ਉਹ ਡੈੱਡ ਬੋਡੀ ਬਾਹਰ ਆਏਗੀ, ਪਤਾ ਜ਼ਰੂਰ ਲੱਗੇਗਾ।
ਬਹੁਤ ਚੀਜ਼ਾਂ ਨੇ ਪਤਾ ਕਰਨ ਦੀਆਂ ਤੇ ਉਹ ਕਈ ਕਦੇ ਨਾ ਕਦੇ ਫੜਾ ਜਾਏਗਾ। ਤੇ ਮੈਂ ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਸੀ ਪੰਜ ਬੋਡੀਆਂ ਜਿਹੜੀ ਥੱਲੇ ਨਹੀਂ ਪੈਂਦੀ, ਉੱਥੋਂ ਆਪਾਂ ਆਪਣੀ ਗੱਲ ਸ਼ੁਰੂ ਕਰਦੇ ਹਾਂ। ਇੱਕ ਤਾਂ ਉਹ ਬੰਦਾ ਜਿਹੜਾ ਫਿਲਟਰ ਦਾ ਪਾਣੀ, ਕੋਲਡ ਡਰਿੰਕ, ਠੰਡੇ ਜ਼ਿਆਦਾ ਪੀਂਦਾ ਹੋਵੇ, ਉਹਦੀ ਡੈੱਡ ਬੋਡੀ ਕਦੇ ਥੱਲੇ ਨਹੀਂ ਪੈਂਦੀ ਪਾਣੀ ਦੇ ਅੰਦਰ, ਕਿਉਂਕਿ ਉਹਦੇ ਅੰਦਰ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ।
ਅੱਛਾ ਜੀ।
ਹਾਲਾਂ ਮੈਂ ਇਹ ਨਹੀਂ ਕਹੂੰਗਾ ਇਹ ਚੀਜ਼ਾਂ ਗਲਤ ਹੈ, ਪੀਣੀ ਨਹੀਂ ਚਾਹੀਦੀ, ਪੀਣਾ ਚਾਹੀਦਾ ਫਿਲਟਰ ਦਾ ਪਾਣੀ, ਚੰਗੀ ਗੱਲ ਹੈ, ਪਰ ਸਰੀਰ ਅੰਦਰੋਂ ਬਾਦਾ ਮਤਲਬ ਨੋਰਮਲ ਹੁੰਦਾ, ਥੋਤਾ ਸਰੀਰ ਹੁੰਦਾ, ਕਦੇ ਵੀ ਥੱਲੇ ਨਹੀਂ ਪੈਂਦੀ। ਇੱਕ ਉਹ ਬੰਦਾ ਜਿਹਦਾ ਕੋਈ ਟ੍ਰੀਟਮੈਂਟ, ਕੋਈ ਇਲਾਜ ਵਗੈਰਾ ਪੁਰਾਣਾ ਚੱਲ ਰਿਹਾ ਹੋਵੇ, ਦਵਾਈ ਜੜੀ ਬੂਟੀਆਂ ਚੱਲ ਰਹੀਆਂ ਹੋਣ, ਉਹਦੀ ਡੈੱਡ ਬੋਡੀ ਸਰੀਰ ਦੇ ਅੰਦਰ ਇੰਨੀ ਗਰਮੀ ਹੁੰਦੀ, ਕਦੇ ਥੱਲੇ ਨਹੀਂ ਪੈਂਦੀ। ਇੱਕ ਉਹ ਬੰਦਾ ਜਿਹਦਾ ਸਰੀਰ ਜ਼ਿਆਦਾ ਹੈਲਥੀ ਆ, ਜ਼ਿਆਦਾ ਬਾਦੀ ਹੋ ਜਾਂਦਾ ਸਰੀਰ, ਫੁੱਲ ਜਾਂਦਾ ਸਰੀਰ, ਇੱਕ ਹਾਂ ਓਵਰਵੇਟ ਹੋ ਜਾਂਦਾ, ਉਹ ਕਦੇ ਬੋਡੀ ਥੱਲੇ ਨਹੀਂ ਪੈਂਦੀ।
ਓਵਰਵੇਟ।
ਇੱਕ ਉਹ ਬੰਦਾ ਜਿਹੜਾ ਦਾਰੂ ਦਾ ਇਸਤੇਮਾਲ ਜ਼ਿਆਦਾ ਕਰਦਾ ਹੋਵੇ, ਨਸ਼ੇ ਪੱਤਾ ਜ਼ਿਆਦਾ ਕਰਦਾ ਹੋਵੇ, ਉਹਦੀ ਡੈੱਡ ਬੋਡੀ ਨਹੀਂ।
ਅੱਛਾ ਜੀ।
ਔਰ ਇੱਕ ਪੰਜਵੀਂ ਡੈੱਡ ਬੋਡੀ ਉਹ ਕਿ ਜਿਹਨੂੰ ਆਪਾਂ ਕਿਸੇ ਨੂੰ ਮਾਰ ਕੇ ਬਾਹਰੋਂ ਫਿਰ ਦੁਬਾਰਾ ਪਾਣੀ ਦੇ ਅੰਦਰ ਸੱਟੀ,
ਅੱਛਾ, ਜਿਹਨੂੰ ਪਹਿਲਾਂ ਮਾਰਿਆ ਗਿਆ ਹੋਵੇ।
ਮਾਰਾ ਗਿਆ ਹੋਵੇ ਫਿਰ ਦੁਬਾਰਾ ਪਾਣੀ ਦੇ ਅੰਦਰ ਸੱਟਦੀ, ਉਹਦੇ ਨਾਲ ਟਿਸ਼ੂ ਮਰ ਜਾਂਦੇ ਨੇ, ਜਿਹੜੇ ਖੂਨ ਦੇ ਜਿਹੜੇ ਪਦਾਰਥ ਨੇ ਉਹ ਮਰ ਜਾਂਦੇ। ਸਾਡੇ ਸਰੀਰ ਦੇ ਅੰਦਰ ਨਾ ਕਰੋੜੋਂ ਕੋਸ਼ਿਕਾ ਨੇ, ਇਹਦੀ ਕਦੇ ਤੁਸੀਂ ਟੈਸਟਿੰਗ ਲੈਣੀ ਨਾ ਸਰੀਰ ਦੀ ਆਪਣੇ, ਸਾਡੇ ਨਾ ਸਰੀਰ ਦੇ ਅੰਦਰ ਕਰੋੜੋਂ ਛੇਦ ਨੇ ਜਿਹੜੇ ਸਾਨੂੰ ਆਕਸੀਜਨ ਦਿੰਦੇ ਨੇ ਸਰੀਰ ਨੂੰ। ਇਹ ਕੋਸ਼ਿਕਾਏਂ ਇਨ ਜਿਹੜੇ ਜਿਹੜੇ ਮੈਂ ਪੰਜ ਬੰਦੇ ਦੇ ਇਹਨਾਂ ਦੀ ਕੋਸ਼ਿਕਾਏਂ ਨਾ ਪਾਣੀ ਦੇ ਅੰਦਰ ਗਿਰਦੇ ਸਾਰ, ਇਹਨੂੰ ਕਹਿੰਦੇ ਆ ਦੰਦਲ, ਯਾਨੀ ਪਾਣੀ ਵਾਲਾ ਅਟੈਕ, ਗਿਰਦੇ ਸਾਰ ਨਾਲ ਦੇ ਨਾਲ ਪੈ ਜਾਂਦਾ ਹੈ।
ਅੱਛਾ ਜੀ।
ਇਹ ਕਦੇ ਵੀ ਨਹੀਂ, ਇਹਨਾਂ ਦੀ ਕੋਸ਼ਿਕਾ ਨਾਲ ਦੇ ਨਾਲ ਬੰਦ ਹੋ ਜਾਂਦੀਆਂ ਨੇ, ਬਜਾਏ ਆਕਸੀਜਨ ਅੰਦਰ ਜਾਣ ਦੇ ਬਾਹਰ ਦੀ ਤਰਫ ਮੂਵ ਕਰਦੀ ਹੈ, ਜਿਹੜੀ ਡੈੱਡ ਬੋਡੀ ਨੂੰ ਉੱਪਰ ਫਲੋ ਕਰਕੇ ਰੱਖਦੀ ਹੈ। ਉਹ ਕਦੇ ਵੀ ਥੱਲੇ ਨਹੀਂ ਪੈਂਦੀ, ਉਹ ਨਾਲ ਦੇ ਨਾਲ ਉੱਪਰ ਚੱਲਦੀ ਰਹਿੰਦੀ ਹੈ। ਤੇ ਦਿਵਿਆ ਪਹੂਜਾ ਦੀ ਜਿਹੜੀ ਡੈੱਡ ਬੋਡੀ ਤੀ, ਇਹ ਪਹਿਲੇ ਦਿਨ ਉਰੇ ਤੋਂ ਲੰਘ ਗਈ।
ਅੱਛਾ ਜੀ।
ਗੋਤਾਖੋਰਾਂ ਨੂੰ ਲੇਟ ਖਬਰ ਮਿਲੀ, ਗੋਤਾਖੋਰਾਂ ਨੇ ਆਪਣੇ ਕੰਮ ਸ਼ੁਰੂ ਕੀਤਾ।
ਹੂੰ
ਜਦ ਗੋਤਾਖੋਰਾਂ ਨੂੰ ਲੇਟ ਖਬਰ ਮਿਲੀ, ਗੋਤਾਖੋਰ ਲੱਗੇ। ਗੋਤਾਖੋਰ ਦੀ ਨਾ ਇੱਕ ਲਿਮਿਟ ਹੁੰਦੀ ਹੈ, ਇੱਕ ਰੇਂਜ ਹੁੰਦੀ ਹੈ ਕਿ ਵੀ ਮੈਂ ਇੱਥੇ ਤੱਕ ਲੱਭਣਾ ਹੈ। ਤਾਂ ਉਹਦੇ ਅੰਦਰ ਨਾ ਇੱਕ ਦਾਇਰਾ ਹੁੰਦਾ, ਉਹਨਾਂ ਨੂੰ ਵਿਚਾਰਿਆਂ ਨੂੰ ਇੱਕ ਪੇਮੈਂਟ ਅਮਾਉਂਟ ਮਿਲਦਾ ਕਿ ਬਈ ਤੁਸੀਂ ਇਹ ਤੇਲ ਪਾਣੀ ਦਾ ਖਰਚਾ ਲੈ ਲਓ ਤੇ ਤੁਸੀਂ ਲੱਗ ਜਾਓ। ਚਲੋ ਜਿਹਨੂੰ ਮਿਲਿਆ ਨਹੀਂ ਮਿਲਿਆ ਵਿਚਾਰੇ ਉਹ ਆਪਣੇ ਆਪਣੇ ਜਿਹੜੇ ਗੋਤਾਖੋਰ ਤੇ ਚਾਰ ਟੀਮਾਂ ਗੋਤਾਖੋਰ ਦੀਆਂ ਲੱਗ ਗਈਆਂ। 5 ਦਿਨ ਤੋਂ ਦਿਵਿਆ ਪਹੂਜਾ ਦੀ ਡੈੱਡ ਬੋਡੀ ਬੰਨਿਆ ਆਪਣਾ ਕੂਦਨੀ ਹੈਡ ਤੇ, 5 ਦਿਨ ਤੋਂ ਕੂਦਨੀ ਹੈਡ ਤੇ ਟੋਹਾਣੇ ਤੋਂ 10 ਕਿਲੋਮੀਟਰ ਉੱਥੇ 5 ਦਿਨ ਤੋਂ ਡੈੱਡ ਬੋਡੀ ਪਈ, ਪਰ ਕੋਈ ਗੋਤਾਖੋਰ, ਕੋਈ ਪੁਲਿਸ ਮੁਲਾਜ਼ਮ, ਕੋਈ ਬੇਲਦਾਰ।
ਹੂੰ
ਜਦ ਕਿ ਪਿੰਡ ਹੈ ਉਹ, ਲੋਕੀ ਉੱਥੇ ਕੱਪੜੇ ਧੋਂਦੇ ਨੇ, ਸ਼ਹਿਰ ਹੈ ਪੂਰਾ ਦਾ ਪੂਰਾ ਟੋਹਾਣਾ, ਲੋਕੀ ਨਿਕਲਦੇ ਨੇ, ਦਿਨ 'ਚ 1000 ਬੰਦਾ ਉੱਥੋਂ ਨਿਕਲਦਾ, 1000 ਬੰਦਾ, ਟਰੈਕਟਰ, ਟਰੋਲੀਆਂ, ਬੱਸ, ਕਾਰਾਂ, ਮੋਟਰਸਾਈਕਲ, ਸਕੂਟਰ, ਸਭ ਨੂੰ ਪਤਾ ਹੈ ਕਿ 5 ਦਿਨ ਨਹੀਂ, ਇਹ ਟੋਹਾਣੇ ਦੇ ਅੰਦਰ ਪੈਂਦਾ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਅੰਦਰ, ਹਰਿਆਣੇ ਦੇ ਅੰਦਰ ਪੈਂਦਾ ਹੈ।
ਪੰਜਾਬ 'ਚੋਂ ਆਉਂਦਾ ਪਿੰਡ ਇਹ? ਅੱਛਾ, ਹਰਿਆਣੇ ਦੇ ਵਿੱਚ।
ਦਿਵਿਆ ਪਹੂਜਾ ਦੀ ਡੈੱਡ ਬੋਡੀ 5 ਦਿਨ ਤੋਂ ਉੱਥੇ ਪਈ ਸੀ, ਪਰ ਗੋਤਾਖੋਰਾਂ ਨੇ ਲਿਮਿਟ ਬਣਾ ਰੱਖੀ ਸੀ ਵਿਚਾਰੇ ਜਿਹੜੇ ਜਿਨ੍ਹਾਂ ਦੀ ਸੀ, ਉਹ ਖਨੌਰੀ ਤੱਕ ਜਾਂਦੇ ਸੀ, ਮੁੜ ਕੇ ਪਟਿਆਲੇ ਆ ਜਾਂਦੇ ਸੀ, ਖਨੌਰੀ ਤੱਕ ਜਾਂਦੇ ਸੀ, ਮੁੜ ਕੇ ਪਟਿਆਲੇ ਤੱਕ ਆ ਜਾਂਦੇ ਸੀ।
ਹੂੰ
ਉਸ ਤੋਂ ਬਾਅਦ ਫਿਰ SHO Anil Kumar, sector 14 inspector ਜਿਹੜੇ ਹੈਗੇ ਨੇ ਕ੍ਰਾਈਮ ਬ੍ਰਾਂਚ, ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਵੀ ਐਂ ਕਰਕੇ, ਆਲਰੇਡੀ ਉਸ ਤੋਂ ਪਹਿਲਾਂ ਮੇਰੇ ਨਾਲ ਸੰਪਰਕ SHO Pasiana ਜਿਹੜੇ ਹੈਗੇ ਆਪਣੇ ਪਟਿਆਲੇ ਦੇ, ਉਹਨਾਂ ਨੇ ਮੇਰੇ ਨਾਲ ਸੰਪਰਕ ਕਰਤਾ ਸੀ।
ਹੂੰ ਹੂੰ।
ਇਹ ਮੈਂ ਸਾਰਾ ਕੁਝ ਵਾਇਰਲ ਕਰਤਾ ਸੀ। ਇੱਕ ਨਾ ਸਾਡੇ ਨੈਟਵਰਕ ਹੁੰਦੇ ਨੇ, WhatsApp group ਹੁੰਦੇ ਨੇ, ਇੱਕ ਬੇਲਦਾਰ ਦਾ ਗਰੁੱਪ, ਇੱਕ ਪੁਲਿਸ ਮਹਿਕਮੇ ਦਾ ਗਰੁੱਪ, ਇੱਕ ਗੋਤਾਖੋਰਾਂ ਦਾ ਗਰੁੱਪ, ਇੱਕ ਸਮਾਜ ਦਾ ਗਰੁੱਪ।
ਅੱਛਾ ਜੀ। ਹੂੰ
ਐਂ ਕਰਕੇ ਨਾ ਆਪਾਂ ਨੇ 180 ਗਰੁੱਪ ਬਣਾ ਰੱਖੇ ਨੇ ਤੇ ਆਪਾਂ 180 ਗਰੁੱਪ ਨਾਲ ਟਾਈ ਅਪ ਨੇ, ਜਿਨ੍ਹਾਂ ਨਾਲ NGO ਵੀ ਨੇ, ਪੁਲਿਸ ਮਹਿਕਮਾ ਵੀ ਹੈ, ਬੇਲਦਾਰ ਵੀ, ਬੱਕਰੀ ਚੁਗਾਉਣ ਵਾਲੇ, ਮੱਝਾਂ ਚੁਗਾਉਣ ਵਾਲੇ, ਪਿੰਡ ਵਾਲੇ, ਜਿਹੜੇ ਸਾਡੇ ਸਰਕਲ ਦੇ ਰੂਟ ਵਾਲੇ, ਰੋਜ਼ ਮਿਲਣ ਵਾਲੇ।
ਹੂੰ
ਤੇ ਇਸ ਤਰੀਕੇ ਨਾਲ ਸਾਡੇ 180 ਗਰੁੱਪ ਤੇ ਆਪਾਂ ਨੇ ਉਹਦੀ ਜਿਹੜੀ ਦਿਵਿਆ ਪਹੂਜਾ ਦੀ ਇੱਕ ਬੈਨਰ ਉਹਨਾਂ ਨੇ ਪੁਲਿਸ ਨੇ ਜਾਰੀ ਕੀਤਾ ਸੀ ਮਜਬੂਰ ਹੋ ਕੇ।
ਹੂੰ
ਜਦ ਦਿਵਿਆ ਪਹੂਜਾ ਦੀ ਡੈੱਡ ਬੋਡੀ ਨਹੀਂ ਮਿਲ ਰਹੀ ਹੈ, ਇਹ ਮੀਡੀਆ ਦੇ ਅੰਦਰ ਇੱਕ ਚਰਚਿਤ ਵਿਸ਼ੇ ਕੇਸ ਬਣ ਗਿਆ। ਪੁਲਿਸ ਮਹਿਕਮੇ ਨੇ ਕੀ ਕੰਮ ਕੀਤਾ, 50,000 ਰੁਪਇਆ ਦਿਵਿਆ ਪਹੂਜਾ ਦੀ ਡੈੱਡ ਬੋਡੀ ਲੱਭਣ ਵਾਲਿਆਂ ਨੂੰ ਇਹਨਾਂ ਨੇ ਇਨਾਮ ਘੋਸ਼ਿਤ ਕਰਤਾ।
ਹੂੰ। ਠੀਕ ਹੈ ਜੀ।
ਇਹ ਦਿਵਿਆ ਪਹੂਜਾ ਦਾ ਇਹਨਾਂ ਨੇ ਇੱਕ ਬੈਨਰ ਜਾਰੀ ਕਰਤਾ, ਨਾਲ ਇਹਨਾਂ ਨੇ ਨੰਬਰ ਜਾਰੀ ਕਰਤੇ, 3 number, ACP crime branch, SHO crime branch ਔਰ ਕ੍ਰਾਈਮ ਬ੍ਰਾਂਚ ਸੈਕਟਰ 17, ਯਾਨੀ 14 ਸੈਕਟਰ, 17 ਸੈਕਟਰ ਔਰ ACP crime branch Haryana.
ਹਾਂਜੀ। ਹੂੰ
ਇਹਨਾਂ ਦੇ ਇਹਨਾਂ ਨੇ ਨੰਬਰ ਜਾਰੀ ਕਰਤੇ। ਇਹ ਨੰਬਰ ਇਹਨਾਂ ਨੇ ਜਾਰੀ ਕਰਤੇ ਕਿ ਬਈ ਡੈੱਡ ਬੋਡੀ ਲੱਭਣ ਨੂੰ ਮਦਦ ਮਿਲੇ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀ ਕਿ ਦਿਵਿਆ ਪਹੂਜਾ ਨੂੰ ਕਿੱਥੇ ਸੱਟਿਆ ਗਿਆ। ਉਹ ਤਾਂ ਜਦ ਪਤਾ ਲੱਗਿਆ ਜਦ ਦਿਵਿਆ ਪਹੂਜਾ ਦੀ ਜਿਹੜੀ ਗੱਡੀ ਹੈ ਉਹ ਬੱਸ ਸਟੈਂਡ ਪਟਿਆਲਾ ਤੋਂ ਬਰਾਮਦ ਹੋਈ।
ਹੂੰ। ਅੱਛਾ ਜੀ।
ਉਸ ਟਾਈਮ ਇਹ ਚੀਜ਼ ਦਾ ਪਤਾ ਲੱਗਿਆ ਕਿ ਦਿਵਿਆ ਪਹੂਜਾ ਦੀ ਜੋ ਡੈੱਡ ਬੋਡੀ ਬਰਾਮਦ ਹੋਈ, ਤੋਂ ਉਸ ਤੋਂ ਬਾਅਦ ਇਹਦੀ ਜਿਹੜੀ ਢੂੰਡ ਟੰਡਵਾਲ ਹੈ ਉਹ ਸ਼ੁਰੂ ਕੀਤੀ ਗਈ, ਜਿਹੜੀ ਭਾਲ ਤੀ ਉਹ ਸ਼ੁਰੂ ਕੀਤੀ ਗਈ।
ਹੂੰ ਹੂੰ ਹੂੰ
ਫਿਰ ਪੰਜਾਬ ਪੁਲਿਸ ਨਾਲ ਇਹਨਾਂ ਨੇ ਟਾਈ ਅਪ ਕੀਤਾ, CI staff ਨੂੰ। ਉਸ ਤੋਂ ਬਾਅਦ ਜਦ ਇਹ ਥੱਕ ਗਏ ਔਰ ਦਿਨ ਹੋ ਗਏ 9, ਫਿਰ ਇੱਕ ਡਿਜ਼ਾਸਟਰ ਟੀਮ ਹੈ ਜਿਹੜੀ ਨੈਸ਼ਨਲ ਟੀਮ ਹੈ NDRF, ਉਹਨਾਂ ਨਾਲ ਵੀ ਇਹਨਾਂ ਨੇ ਸੰਪਰਕ ਕੀਤਾ।
ਹੂੰ। ਅੱਛਾ ਜੀ।
ਵੈਸੇ ਤਾਂ ਦੇਖੋ ਮੈਂ ਕਿਸੇ ਦੇ ਬਾਰੇ ਕੁਝ ਕਹੂੰਗਾ, ਸਰਕਾਰੀ ਟੀਮ ਹੈ, ਵਧੀਆ ਵਧੀਆ ਕੰਮ ਕਰ ਰਹੀ ਹੈ, ਸਾਡੀ ਨਹਿਰ ਦੇ ਅੰਦਰ ਫੇਲ ਹੈ, ਕਿਉਂਕਿ ਜਿਹੜੇ ਸਾਡੇ ਗੋਤਾਖੋਰ ਨੇ ਨਾ, ਜਿਹੜੇ ਕੰਮ ਕਰ ਰਹੇ, ਜਿਨ੍ਹਾਂ ਨੇ ਬੋਡੀ ਲੱਭ ਕੇ ਦਿੱਤੀ ਹੈ, ਇਹਨਾਂ ਦੇ ਅੱਗੇ ਸਾਰੇ ਫੇਲ ਨੇ।
ਹੂੰ ਹੂੰ। ਹਾਂਜੀ। ਅੱਛਾ ਜੀ।
NDRF ਸਾਡੇ ਉਰੇ 25 ਤੋਂ 30 ਵਾਰ ਆ ਗਈ, ਇੱਕ ਵੀ ਡੈੱਡ ਬੋਡੀ ਨਹੀਂ ਕੱਢੀ। ਬੱਸ ਗਿਰੀ ਫਤਿਹਗੜ੍ਹ ਸਾਹਿਬ, ਨਹੀਂ ਕੱਢ ਪਾਈ। ਸੁਆਵੀ ਵਾਲਾ ਕੇਸ ਹੋਇਆ, ਨਹੀਂ ਕੱਢ ਪਾਈ। ਹਿਮਾਚਲ ਵਾਲੇ ਦੋ ਮੁੰਡੇ ਗਿਰੇ, ਨਹੀਂ ਕੱਢ ਪਾਈ। ਇਹੋ ਜਿਹੇ ਮੈਂ 100 ਕੇਸ ਹੀ ਗਿਣਵਾ ਦੂੰਗਾ ਜਿਸ 'ਚ NDRF ਦੀ ਟੀਮ ਆਈ ਪਰ ਉਹਨਾਂ ਨੇ ਇੱਕ ਬੋਡੀ ਨਹੀਂ ਕੱਢੀ। ਅਗਰ ਕੋਈ ਅਖਬਾਰ, ਕੋਈ ਮੀਡੀਆ 'ਚ ਹੈਗੀ ਜਿਹੜੀ ਜਿਸ 'ਚ ਸਾਡੇ ਲੋਕਲ ਗੋਤਾਖੋਰ ਲੱਗੇ ਹੋਏ ਨੇ, ਪਟਿਆਲਾ ਗੋਤਾਖੋਰ ਟੀਮ, ਫਤਿਹਗੜ੍ਹ ਸਾਹਿਬ ਗੋਤਾਖੋਰ ਟੀਮ, ਮੋਰਿੰਡਾ ਗੋਤਾਖੋਰ ਟੀਮ, ਦੋਰਾਹੇ ਗੋਤਾਖੋਰ ਟੀਮ, ਰਾਜਪੁਰਾ ਅੰਬਾਲਾ ਗੋਤਾਖੋਰ ਟੀਮ, ਕੁਰੂਕਸ਼ੇਤਰ ਸਾਡੀ ਪ੍ਰਗਟ ਵਾਲੀ ਗੋਤਾਖੋਰ ਟੀਮ, ਅਗਰ ਉਹਨਾਂ ਦੇ ਸਾਹਮਣੇ ਕੋਈ NDRF ਦਾ ਕੋਈ ਬੰਦਾ ਪਾਸ ਹੋ ਕੇ ਗਿਆ ਤਾਂ ਮੈਨੂੰ ਦੱਸਿਓ, ਕੋਈ ਨਹੀਂ ਹੋ ਕੇ ਗਿਆ। ਇਹ ਸਾਡੇ ਬੜੇ ਮਤਲਬ ਮੰਨਦੇ ਆ ਦੇਸੀ ਗੋਤਾਖੋਰ ਹੈ, ਪਰ ਐਕਸਪਰਟ ਬਹੁਤ ਨੇ। ਜੇ ਇਹਨਾਂ ਨੂੰ ਪ੍ਰੋਪਰ ਉਸੇ ਟਾਈਮ ਇਹਨਾਂ ਨੂੰ ਖਰਚਾ ਮਿਲ ਜਾਂਦਾ, ਦੌੜਨ ਦਾ ਸਿਸਟਮ ਮਿਲ ਜਾਂਦਾ, ਦਿਵਿਆ ਪਹੂਜਾ ਦੀ ਡੈੱਡ ਬੋਡੀ 5 ਤਰੀਕ ਨੂੰ ਇਹਨਾਂ ਨੂੰ ਮਿਲ ਜਾਂਦੀ।
ਹੂੰ, ਤਜਰਬਾ ਬਹੁਤ ਆ।
ਰੂਟ ਲੰਬੇ ਤੇ ਖਰਚਾ ਕਿਸੇ ਕੋਲ ਹੈ ਨਹੀਂ ਦੀ, ਗੱਡੀਆਂ ਦੌੜਨੀ ਤੀ, ਖਾਣਾ ਵੀ ਹੈਗਾ, ਘਰ ਦੇ ਬੱਚੇ ਵੀ ਨੇ, ਬੱਚੇ ਛੱਡਣੇ ਵੀ ਨੇ। ਇਹ ਸਾਰੇ ਕਿਰਾਏ ਤੇ ਪਏ ਨੇ, ਇਹਨਾਂ ਕੋਲ ਕੋਈ ਨੈਟਵਰਕ ਨਹੀਂ ਵਿਚਾਰਿਆਂ ਕੋਲ। ਇਹ ਸਾਰੇ ਜਿੰਨੇ ਵੀ ਗੋਤਾਖੋਰ ਨੇ ਕਿਰਾਏ ਤੇ ਪਏ ਨੇ, ਤਾਜ਼ਾ ਕਮਾਉਂਦੇ ਨੇ, ਤਾਜ਼ਾ ਖਾਂਦੇ ਨੇ। ਕਿਸੇ ਨੇ ਡੋਨੇਸ਼ਨ ਕਰਤੀ, ਉਹ ਲੈ ਲਿਆ, ਕਿਸੇ ਦੀ ਡੈੱਡ ਬੋਡੀ ਮਿਲ ਗਈ, ਕਿਸੇ ਕੋਈ ਸੇਵਾ ਕਰ ਗਿਆ, ਉਹ ਮਿਲ ਗਈ। ਜੇ ਕਿਸੇ ਨੇ ਨਹੀਂ ਦਿੱਤਾ, ਹੱਥ ਜੋੜ ਦਿੰਦੇ ਨੇ, ਕੋਈ ਗੱਲ ਨਹੀਂ ਬਾਈ, ਤੂੰ ਲੈ ਜਾ, ਤੂੰ ਲੈ ਜਾ, ਕੋਈ ਗੱਲ ਨਹੀਂ, ਸਾਨੂੰ ਲੋੜ ਨਹੀਂ ਹੈ, ਤੇਰਾ ਮਿਲ ਗਿਆ, ਚੰਗੀ ਗੱਲ ਹੈ।
ਲੈ ਜਾ,
ਕਿ ਜਦ ਤੁਹਾਡੇ ਕੋਲ ਕੋਈ ਵੀ ਕੇਸ ਆਵੇ, ਇੱਕ ਰਾਜੇ ਦਾ ਨਾ ਹੋਵੇ, ਪੂਰੇ ਇੰਡੀਆ ਦਾ, ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਨਾ, ਸਾਰੇ ਥਾਣੇ ਦੇ ਅੰਦਰ ਇਹਦੀ ਜਿਹੜੀ ਹੈ ਇੰਟੀਮੇਸ਼ਨ ਪਹੁੰਚਾਓ, ਜਿੰਨੇ ਵੀ ਥਾਣੇ ਚੌਂਕੀਆਂ ਨੇ। ਔਰ ਜਿੰਨੇ ਵੀ ਮੇਰੇ ਵੀਰ ਨੇ ਪੁਲਿਸ ਮੁਲਾਜ਼ਮ, ਮੈਂ ਮੰਨਦਾ ਤੁਹਾਡੇ ਉੱਪਰ ਲੋਡ ਹੈ, ਬਹੁਤ ਲੋਡ ਹੁੰਦਾ ਕੰਮ ਦਾ। ਜਦ ਵੀ ਕੋਈ ਗੁੰਮਸ਼ੁਦਗੀ ਆਵੇ, ਦੇਖੋ ਕਿਸੇ ਦੇ ਘਰ ਦਾ ਜੀਵ ਗਿਆ, ਇਹਨੂੰ ਬਰੀਕੀ ਨਾਲ ਇਹਦੀ ਇਨਵੈਸਟੀਗੇਸ਼ਨ ਕਰਕੇ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਆ। ਸਮਾਜ ਨੂੰ ਬੇਨਤੀ ਕਰਦਾ ਕਿ ਜਦ ਤੁਹਾਡੇ ਸਾਹਮਣੇ ਕੋਈ ਇਸ ਤਰੀਕੇ ਦਾ ਬੈਨਰ, ਪੋਸਟਰ, ਕੋਈ ਰੇਲਵੇ ਸਟੇਸ਼ਨ, ਬੱਸ ਸਟੈਂਡ, ਮੰਦਰ, ਮਸਜਿਦ, ਗੁਰਦੁਆਰਾ ਜਾਂ ਰੋਡ ਦੇ ਕੰਢੇ ਕਿੱਥੇ ਵੀ ਲੱਗਿਆ ਮਿਲਦਾ ਜਿਹੜਾ ਗੁੰਮਸ਼ੁਦਗੀ ਦਾ, ਉਹਦੀ ਫੋਟੋ ਖਿੱਚੋ, ਆਪਣੇ WhatsApp group ਦੇ ਅੰਦਰ ਸ਼ੇਅਰ ਕਰੋ। ਸਭ ਤੋਂ ਪਹਿਲਾਂ ਕੀ ਕਰਨਾ ਹੈ? ਉਹਦੇ ਉੱਪਰ ਡੇਟ ਪੜੋ, ਪੁਰਾਣੇ ਨੂੰ ਨਾ ਕਰੋ, ਪਹਿਲਾਂ ਉਹਦੀ ਡੇਟ ਪੜੋ। ਉਹਦੇ ਉੱਪਰ ਇੱਕ ਫੋਨ ਨੰਬਰ ਲਿਖੇ ਹੁੰਦੇ, ਪਰਿਵਾਰ ਦੇ ਹੁੰਦੇ ਨੇ, ਪੁਲਿਸ ਦੇ, ਉਹਨਾਂ ਨੂੰ ਕਾਲ ਕਰੋ ਵੀ ਇਹ ਮਿਲ ਗਿਆ ਜਾਂ ਨਹੀਂ ਮਿਲ ਗਿਆ। ਨਹੀਂ ਮਿਲਿਆ, ਉਹਦੀ ਫੋਟੋ ਕਲਿੱਕ ਕਰੋ, ਫੋਟੋ ਕਲਿੱਕ ਕਰੋ, ਕਲਿੱਕ ਕਰਕੇ ਆਪਣੇ ਜਿਹੜੇ ਜਿੰਨੇ ਵੀ ਤੁਹਾਡੇ ਸੋਸ਼ਲ ਮੀਡੀਆ ਤੇ ਨੈਟਵਰਕ ਹੈ, ਉੱਥੇ ਉਹਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਜਾਏ। ਇਹ ਵੀ ਇੱਕ ਪੁੰਨ ਦਾ ਕੰਮ ਹੈ। ਦੇਖੋ, ਆਪਾਂ ਮੰਦਰ, ਮਸਜਿਦ, ਗੁਰਦੁਆਰੇ ਇੰਨੇ ਬਣਾਤੇ, ਦਾਨ ਦੇ ਦੇ ਕੇ, ਹਰ ਖੁੱਜੇ ਤੇ ਮੰਦਰ, ਹਰ ਖੁੱਜੇ ਤੇ ਮਸਜਿਦ, ਗੁਰਦੁਆਰੇ ਇੰਨੇ ਬਣਾਤੇ, ਇੰਨੇ ਬੰਦੇ ਨਹੀਂ ਜਿੰਨੇ ਗੁਰਦੁਆਰੇ, ਮੰਦਰ, ਮਸਜਿਦ ਖੜੇ ਕਰਤੇ। ਜਦ ਕਿ ਕੰਮ ਕਰਨਾ ਇਨਸਾਨੀਅਤ ਦੀ ਸਾਈਡ, ਉਧਰ ਕੋਈ ਕੰਮ ਨਹੀਂ ਹੋ ਰਿਹਾ, ਉਧਰ ਕੋਈ ਕੰਮ ਨਹੀਂ ਹੋ ਰਿਹਾ। ਦੇਖੋ, ਮੇਰੀ ਗੱਲਾਂ ਤੁਹਾਨੂੰ ਬੁਰੀ ਲੱਗ ਰਹੀ, ਮੈਂ ਨਾਸਤਿਕ ਨਹੀਂ, ਮੈਂ ਵੀ ਰੱਬ ਨੂੰ ਮੰਨਦਾ, ਰੱਬ ਤੋਂ ਡਰਦਾ, ਮੇਰੇ ਵੀ ਬੱਚੇ ਨੇ, ਮੇਰੀ ਫੈਮਲੀਆਂ ਨੇ, ਮੈਂ ਵੀ ਉਸ ਰੱਬ ਤੋਂ ਡਰਦਾ। ਹੋਣਾ ਚਾਹੀਦਾ ਰੱਬ ਨੂੰ ਮੰਨਣਾ, ਪਰ ਰੱਬ ਦਿਲ ਦੇ ਅੰਦਰ ਹੈ, ਰੱਬ ਵਿਸ਼ਵਾਸ ਦੇ ਅੰਦਰ ਹੈ। ਅਗਰ ਤੁਸੀਂ ਕਿਸੇ ਤੇ ਵਿਸ਼ਵਾਸ ਕਰੋਗੇ, ਕਿਸੇ ਦੀ ਹੈਲਪ ਕਰੋਗੇ, ਇਹ ਵੀ ਰੱਬ ਹੈ। ਆਪਾਂ ਇੰਨਾ ਸਮਾਨ ਲੈ ਕੇ, ਸਾਨੂੰ ਨਾ ਕੋਈ ਕਹਿ ਦਿੰਦਾ ਵੀ ਇਹ ਸਮਾਨ ਉੱਥੇ ਸੱਟ ਦੋ, ਤੁਹਾਡਾ ਇਹ ਹੋ ਜਾਏਗਾ। ਤਾਂਤਰਿਕ ਤੁੰਤਰਿਕ ਜਿਵੇਂ ਹੁੰਦੇ ਨੇ, ਬਾਬੇ ਹੁੰਦੇ ਨੇ, ਲੋਕਾਂ ਨੂੰ ਕਹਿ ਦਿੰਦੇ ਨੇ 10 ਨਾਰੀਅਲ ਲੈ ਲੈ, 50 ਉਹ ਲੈ ਲੈ, ਫਲਾਣਾ। ਚਲੋ ਮੰਨਦਾ, ਮੰਨਤਾ ਹੈ, ਮੈਂ ਕਿਸੇ ਦੀ ਆਸਥਾ ਨੂੰ ਠੇਸ ਨਹੀਂ ਪਹੁੰਚਾਊਂਗਾ, ਮੰਨਦਾ। ਪਰ ਇੱਕ ਚੀਜ਼ ਮੈਂ ਕਹਾਂ ਆਪਣੇ ਵੱਲੋਂ, ਇੰਨਾ ਪੈਸੇ ਦਾ ਕਿਸੇ ਗਰੀਬ ਦੇ ਘਰ ਰਾਸ਼ਨ ਪਾ ਕੇ ਦੇਖੋ, ਤੁਹਾਡਾ ਕੰਮ ਬਣਦਾ ਹੈ ਕਿ ਨਹੀਂ ਬਣਦਾ। ਇੰਨੇ ਪੈਸੇ ਦਾ ਕਿਸੇ ਨੂੰ ਮੱਛੀਆਂ ਨੂੰ ਆਟਾ ਪਾ ਕੇ ਦੇਖੋ, ਕੁੱਤਿਆਂ ਨੂੰ, ਗਊਆਂ ਨੂੰ ਪਾ ਕੇ ਦੇਖੋ, ਜਿਹੜੇ ਕੁੱਤੇ ਘੁੰਮਦੇ ਨੇ ਅਵਾਰਾ ਵਿਚਾਰੇ, ਗਊਆਂ ਫਿਰਦੀਆਂ ਨੇ ਵਿਚਾਰੇ ਰੋਡ ਤੇ, ਉਹਨਾਂ ਨੂੰ ਪਾ ਕੇ ਦੇਖੋ। ਜਿਹੜੇ ਚੀਟੀਆਂ ਨੇ, ਜਿਹੜੇ ਛੋਟੇ ਛੋਟੇ ਬਿੱਲ ਹੁੰਦੇ ਨੇ ਚੀਟੀਆਂ ਦੇ ਨਹਿਰ ਦੇ ਕੰਢੇ ਜਾਂ ਇੱਧਰ ਪਿੱਪਲ ਦੇ ਥੱਲੇ, ਉੱਥੇ ਥੋੜਾ ਜਿਹਾ ਆਟਾ ਚੀਨੀ ਪਾ ਕੇ ਦੇਖੋ, ਤੁਹਾਡੇ ਕੰਮ ਬਣਦੇ ਨਹੀਂ। ਜਿਹੜੇ ਪਸ਼ੂ ਪੰਛੀ ਆਪਾਂ ਨੇ ਖਤਮ ਕਰਦੇ, ਆਪਣੀ ਛੱਤ ਤੇ ਕਣਕ ਪਾ ਕੇ ਦੇਖੋ, ਬਾਜਰਾ ਪਾ ਕੇ ਦੇਖੋ।
ਤੁਹਾਡੇ ਕੰਮ ਬਣਦੇ ਕਿ ਨਹੀਂ? ਗਰਮੀਆਂ ਦੇ ਅੰਦਰ ਘੋਂਸਲੇ ਲਾ ਕੇ ਦੇਖੋ ਪੇੜ ਦੇ ਉੱਪਰ ਪਸ਼ੂ ਪੰਛੀਆਂ ਵਾਸਤੇ, ਗਮਲੇ ਰੱਖੋ ਪਾਣੀ ਦੇ ਭਰ ਭਰ ਕੇ ਆਪਣੀ ਛੱਤਾਂ ਦੇ ਉੱਪਰ, ਤੁਹਾਡੇ ਕੰਮ ਬਣਦੇ ਕਿ ਨਹੀਂ ਬਣਦੇ? ਇਹ ਵੀ ਮੇਰਾ ਤਜਰਬਾ ਨੋਟ ਕਰਕੇ ਦੇਖ ਲਓ।
ਮਲਕ ਜੀ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਦੇਖੋ ਸਭ ਤੋਂ ਪਹਿਲਾਂ ਸੁਨੇਹਾ ਦੇਣਾ ਚਾਹੂੰਗਾ ਖਾਸ ਤੌਰ ਤੇ ਨੌਜਵਾਨਾਂ ਨੂੰ।
ਖਾਸ ਤੌਰ ਤੇ ਨੌਜਵਾਨਾਂ ਨੂੰ।
ਸਾਡੀ ਨੌਜਵਾਨ ਪੀੜ੍ਹੀ ਨਾ ਅੱਜ ਨਾ ਨਸ਼ੇ ਵੱਲ ਬਹੁਤ ਜਾ ਰਹੀ ਹੈ। ਇੱਕ ਤਾਂ ਨਸ਼ੇ ਦੇਖੋ ਆਪਣੀ ਜ਼ਿੰਦਗੀ ਕੁਛ ਨਹੀਂ ਹੈ ਨਸ਼ਾ, ਤੁਹਾਡੀ ਪ੍ਰੋਪਰਟੀ ਬਰਬਾਦ ਕਰ ਰਹੀ ਹੈ, ਤੁਹਾਡੇ ਘਰ ਬਰਬਾਦ ਕਰ ਰਹੀ ਹੈ, ਤੁਹਾਡੀ ਜ਼ਿੰਦਗੀ ਬਰਬਾਦ ਕਰ ਰਹੀ ਹੈ, ਸਭ ਤੋਂ ਪਹਿਲਾਂ ਤਾਂ ਉਹ। ਦੂਜੀ ਗੱਲ, ਜਿੰਨੀ ਵੀ ਮੇਰੇ ਕਿਸਾਨ ਵੀਰ ਨੇ ਉਹਨਾਂ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੂੰਗਾ। ਕਿਸਾਨ ਵੀਰਾਂ ਵਾਸਤੇ ਮੇਰਾ ਇੱਕ ਸੰਦੇਸ਼ ਹੈ ਛੋਟਾ ਜਿਹਾ, ਅਗਰ ਮੰਨਣਗੇ ਤਾਂ ਮੰਨ ਲਿਓ ਬਾਈ, ਹੱਥ ਜੋੜ ਕੇ ਬੇਨਤੀ ਹੈ। ਤੁਸੀਂ ਨਾ ਝੋਨੇ ਦੇ ਪਿੱਛੇ ਲੱਗ ਗਏ ਹੋ, ਦੋ ਹੀ ਫਸਲਾਂ ਬੋ ਰਹੇ ਹੋ, ਜੀਰੀ ਤੇ ਕਣਕ, ਦੋ ਹੀ ਫਸਲਾਂ ਦੇ ਤੁਸੀਂ ਪਿੱਛੇ ਲੱਗ ਗਏ ਹੋ, ਕਿਉਂਕਿ ਆਸਾਨੀ ਨਾਲ ਕੱਟ ਜਾਂਦੀ ਹੈ, ਆਸਾਨੀ ਨਾਲ ਮੰਡੀ 'ਚ ਬਸ ਪਾਇਆ ਹੋਇਆ। ਬਾਈ ਥੋੜ੍ਹਾ ਜਿਹਾ ਨਾ ਫਰੂਟ ਸਬਜ਼ੀਆਂ ਵੱਲ ਵੀ ਆਓ, ਥੋੜ੍ਹਾ ਜਿਹਾ ਉਸ ਪਾਸੇ ਵੀ ਧਿਆਨ ਦਿਓ। ਤੁਸੀਂ ਕੁਛ ਨਾ ਕਰੋ, ਤੁਹਾਡੀ ਨਾ ਡੋਲ ਵਿਹਲੀ ਹੁੰਦੀ ਹੈ, ਉਹ 'ਚ ਨਾ ਅਮਰੂਦ, ਸੰਤਰੇ, ਕਿੰਨੂ, ਚੀਕੂ, ਅੰਬ ਦੇ ਪੇੜ, ਜਾਮਣ ਦੇ ਪੇੜ, ਇਹ ਜਾਮਣ ਤੁਹਾਡੀ ਅੱਖਾਂ ਦੀ ਰੋਸ਼ਨੀਆਂ ਨੂੰ ਕਰੇਗਾ। ਬੜੇ ਫਲ ਹੈ ਜਿਹਨੇ ਜਿਹੜਾ ਤੁਹਾਨੂੰ, ਅੱਛਾ ਤਿੰਨ ਚੀਜ਼ਾਂ ਦਾ ਫਾਇਦਾ ਹੋਏਗਾ, ਇੱਕ ਸਮਾਜ ਦਾ, ਤੁਹਾਡਾ ਵੀ। ਜਿਹੜਾ ਫਰੂਟ ਅੱਜ ਸਾਡੀ ਪਹੁੰਚ ਤੋਂ ਬਾਹਰ ਹੈ ਉਹ ਸਾਰੇ ਜਨ ਜਾਂਦੇ, ਯਾਨੀ ਜਿੰਨੇ ਵੀ ਲੋਕ ਨੇ ਗਰੀਬੀ, ਉਹਨਾਂ ਦੀ ਰੇਂਜ ਦੇ ਅੰਦਰ ਆ ਜਾਏਗਾ। ਅਗਰ ਤੁਸੀਂ ਆਪਣੀ ਡੋਲ ਤੇ ਫਰੂਟ ਲਾ ਲਓਗੇ। ਦੇਖੋ ਤੁਹਾਡੀ ਜ਼ਮੀਨ ਵਿਹਲੀ ਪਈ ਹੈ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦਾ। ਦੂਜੀ ਗੱਲ, ਤੰਦਰੁਸਤੀ ਆਪਣੇ ਦੇਸ਼ 'ਚ ਨਾ ਉੜਦੀ ਜਾ ਰਹੀ ਹੈ, ਆਪਣੇ ਦੇਸ਼ ਦੀ ਨਾ ਤੰਦਰੁਸਤੀ ਬਿਲਕੁਲ ਖਤਮ ਹੋ ਗਈ, ਸਾਰਾ ਕੈਮੀਕਲ ਚੱਲ ਰਿਹਾ। ਘੱਟ ਤੋਂ ਘੱਟ ਫਰੂਟ ਖਾ ਕੇ ਬੰਦਾ ਤੰਦਰੁਸਤੀ ਦਾ ਕਰ ਲੈਂਦਾ, ਆਪਣਾ ਦੇਸ਼ ਤੰਦਰੁਸਤ ਹੋ ਜਾਏਗਾ ਜੇ ਕਿਸਾਨ। ਦੇਖੋ ਸਾਰਾ ਜਿਹੜਾ ਦੇਸ਼ ਚਲਾਉਣਾ ਕਿਸਾਨ, ਰਾਜਨੀਤਿਕ ਪਾਰਟੀਆਂ ਦੇ ਹੱਥ 'ਚ ਨਹੀਂ, ਮੈਂ ਫੇਰ ਕਹਿ ਰਿਹਾ, ਆਪਣਾ ਦੇਸ਼ ਕਿਸਾਨਾਂ ਦੇ ਹੱਥ ਦੇ ਅੰਦਰ ਹੈ। ਉਹ ਜਿਹੜਾ ਖਾਣ ਪੀਣ ਦੇਸ਼ ਨੂੰ ਦੇਣਗੇ ਉਹੀ ਸਮਾਜ ਦੇ ਅੱਗੇ ਜਾਏਗਾ। ਮੈਂ ਤਾਂ ਆਪਣੇ ਕਿਸਾਨ ਵੀਰਾਂ ਨੂੰ ਕਹਿ ਰਿਹਾ ਕਿ ਆਪਣੇ ਕਿਨਾਰੇ ਕਿਨਾਰੇ ਕੰਢੇ ਫਲ ਸਬਜ਼ੀਆਂ ਲਾ ਲਓ ਸਾਰੇ, ਠੀਕ ਹੈ। ਇੱਕ ਸਬਜ਼ੀਆਂ ਫਲ ਸਸਤੇ ਹੋਣਗੇ, ਲੋਕਾਂ ਦੀ ਰੇਂਜ ਦੇ ਅੰਦਰ ਆ ਜਾਣਗੇ। ਦੂਜੀ ਗੱਲ, ਤੁਸੀਂ ਮੰਡੀ ਦੇ ਅੰਦਰ ਪਾਉਂਦੇ ਹੋ, ਰੇਹੜੀਆਂ ਨਾਲ ਟਾਈ ਅਪ ਕਰ ਲਓ, ਜਿਹੜੇ ਰੇਹੜੀ ਵਾਲੇ ਵਿਚਾਰੇ ਗਰੀਬ ਬੰਦੇ ਨੇ, ਠੀਕ ਹੈ, ਉਹਨਾਂ ਦਾ ਰੁਜ਼ਗਾਰ ਚੱਲ ਜਾਏਗਾ। ਕਈ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ। ਜਦ ਤੁਸੀਂ ਫਰੂਟ ਬੋਗੇ ਨਾ, ਉਹ ਤੁਹਾਡੇ ਘਰੇ ਆ ਕੇ ਲੈ ਜਾਣਗੇ, ਸਬਜ਼ੀਆਂ ਬੋਣਗੇ ਤੁਹਾਡੇ ਘਰੇ ਆ ਕੇ ਲੈ ਜਾਣਗੇ, ਉਹਨਾਂ ਨਾਲ ਟਾਈ ਅਪ ਕਰ ਲਓ। ਮੰਨਦਾ ਸਰਕਾਰ ਨੂੰ ਦੇਣਾ, ਆੜਤ ਦੇਣੀ ਹੈ, GST ਹੈ, ਸਾਰਾ ਕੁਛ ਹੈ, ਸਰਕਾਰ ਵੀ ਚਲਾਉਣੀ, ਸਾਰਾ ਕੁਛ ਹੁੰਦਾ ਹੈ, ਪਰ ਕੁਛ ਥੋੜ੍ਹੇ ਬਹੁਤ ਸਮਾਨ ਦੇਗਾ ਉਹ ਆਪਾਂ ਗਰੀਬਾਂ ਨੂੰ ਵੀ ਦੇ ਸਕਦੇ ਹਾਂ। ਔਰ ਇੱਕ ਬਾਈ ਸੁਸਾਈਡ ਨਾ ਕਰਿਓ, ਜਿੰਨੇ ਵੀ ਮੇਰੇ ਵੀਰ ਨੇ, ਤੁਸੀਂ ਇਹ ਦੇਖ ਰਹੇ ਹੋ, ਮੈਂ ਜਿੰਨੀ ਵੀਡੀਓ ਪਾ ਰਿਹਾ, ਤੁਸੀਂ ਦੇਖ ਰਹੇ ਹੋ ਡੈੱਡ ਬੋਡੀ ਦਾ ਕੀ ਹਾਲ ਹੋ ਰਿਹਾ, ਕਿਵੇਂ ਸੋਟੇ ਮਾਰ ਮਾਰ ਕੇ ਇਹਨੂੰ ਧਿਕਾ ਧਿਕਾ ਕੇ ਪੰਜਾਬ ਤੋਂ ਹਰਿਆਣੇ, ਹਰਿਆਣੇ ਤੋਂ ਦਿੱਲੀ, ਦਿੱਲੀ ਤੋਂ ਰਾਜਸਥਾਨ ਤੱਕ ਕਿਵੇਂ ਲਿਜਾਈ ਜਾ ਰਹੇ ਨੇ, ਕਿਵੇਂ ਡੈੱਡ ਬੋਡੀਆਂ ਨੂੰ ਕੁੱਤੇ ਖਾ ਰਹੇ ਨੇ, ਕਿਵੇਂ ਪੜੀ ਪੜੀ ਸਾਰੇ। ਜੇ ਆਪਣੇ ਅੰਤਿਮ ਸੰਸਕਾਰ ਕਹਿੰਦੇ ਨੇ ਧਰਮ ਦੇ ਅੰਦਰ, ਜਦ ਤੱਕ ਡੈੱਡ ਬੋਡੀ ਦੀ ਸੰਸਕਾਰ ਨਾ ਕਰੇ ਉਹਦੀ ਗਤੀ ਵੀ ਨਹੀਂ ਹੁੰਦੀ।
ਤੇ ਬਾਈ ਇਹੋ ਜਿਹਾ ਤੇ ਕੋਈ ਕੰਮ ਨਾ ਕਰੋ ਜਿਹੜੇ ਤੁਹਾਡੇ ਮਾਂ-ਬਾਪ ਨੂੰ, ਮੰਨਦਾ ਤੁਹਾਨੂੰ ਕੋਈ ਤਕਲੀਫ ਹੈ, ਪਰੇਸ਼ਾਨੀ ਹੈ, ਦੁੱਖ ਹੈ, ਕੋਈ ਵੀ ਇਹੋ ਜਿਹਾ ਦੁੱਖ ਹੈ, ਕੋਈ ਤਕਲੀਫ ਹੈ, ਕੋਈ ਤੁਹਾਨੂੰ ਹਰੈਸਮੈਂਟ, ਕੋਈ ਵੀ ਮੇਰੀ ਭੈਣ, ਕੋਈ ਮੇਰੀ ਬੇਟੀ ਜਿਹਨੂੰ ਕੋਈ ਤੰਗ ਕਰ ਰਿਹਾ, ਆਪਣੀ ਸਹੇਲੀ ਨੂੰ ਦੱਸ ਸਕਦੀ ਹੈ, ਆਪਣੇ ਮਿੱਤਰ ਨੂੰ, ਆਪਣੇ ਪਰਿਵਾਰ ਨੂੰ, ਪੁਲਿਸ ਨੂੰ ਜਾ ਕੇ ਹਿੰਮਤ ਕਰ ਬਸ ਥੋੜ੍ਹੀ ਜਿਹੀ। ਕੋਈ ਜ਼ੁਲਮ ਜ਼ਬਰ ਤੇਰੇ ਨਾਲ ਹੋ ਰਿਹਾ, ਕੋਈ ਮੇਰਾ ਵੀਰ ਇਹੋ ਜਿਹਾ ਜਿਹਨੂੰ ਕੋਈ ਤੰਗ ਕਰ ਰਿਹਾ, ਪੈਸੇ ਵੱਲੋਂ, ਜ਼ਮੀਨ ਵੱਲੋਂ, ਕੋਈ ਰਿਸ਼ਤੇਦਾਰ, ਬਈ ਆਪਣੇ ਪਰਿਵਾਰ ਨਾਲ ਗੱਲ ਕਰ, ਪੁਲਿਸ ਨਾਲ ਗੱਲ ਕਰ, ਪਰ ਸੁਸਾਈਡ ਮਸਲਾ ਨਹੀਂ ਹੈ। ਸੁਸਾਈਡ ਕਰਕੇ ਤੂੰ ਉਹਨਾਂ ਦਾ ਹੌਸਲਾ ਵਧਾ ਗਿਆ, ਸਾਰੀ ਪ੍ਰਾਪਰਟੀ ਉਹਨਾਂ ਦੇ ਨਾਮ ਕਰ ਗਿਆ। ਸੁਸਾਈਡ ਨਾ ਕਰੋ, ਲੜੋ, ਸੰਘਰਸ਼ ਕਰੋ। ਮੇਰੇ ਨਾਲ ਤਿੰਨ ਹਾਦਸੇ ਹੋਏ ਨੇ ਵੱਡੇ, ਮੈਂ ਅੱਜ ਗਿਣਵਾ ਰਿਹਾ। ਪਹਿਲਾ ਮੇਰੇ ਘਰ ਵਾਲੀ ਨੂੰ ਕੈਂਸਰ ਹੋਇਆ, ਮੈਂ ਲੜਿਆ, ਮੈਂਨੇ ਸੁਸਾਈਡ ਨਹੀਂ ਕੀਤਾ। 7,13,000 ਰੁਪਏ ਦਾ ਕਰਜ਼ਾ ਉਤਾਰਾ ਗਰੀਬ ਬੰਦੇ ਨੇ। ਦੁਬਾਰਾ ਮੇਰੇ ਡੈਡੀ ਨਾਲ ਹੋਇਆ, ਫਿਰ ਦੁਬਾਰਾ ਫਿਰ ਮੇਰੀ ਦੂਜੀ ਸ਼ਾਦੀ, ਫਿਰ ਮੇਰੀ ਘਰ ਵਾਲੀ ਮਰੀ। ਤੀਜੀ ਸ਼ਾਦੀ ਹੈ ਪਾਜੀ ਮੇਰੀ, ਇਹ ਤੀਜੀ, ਫਿਰ ਮੇਰੇ ਨਾਲ ਹੋਇਆ। ਹੁਣ ਚੌਥਾ ਮੇਰੇ ਬੇਟੇ ਨਾਲ ਹੋਏ, ਬਹੁਤ ਤਕੜਾ ਹਾਦਸਾ, ਮੇਰੇ ਬੇਟੇ ਦਿਲ ਦੀ ਵਾਲ ਖਰਾਬ ਹੋ ਗਈ ਸੀ। 15-16 ਲੱਖ ਰੁਪਏ ਉਹਦੇ ਉੱਪਰ ਲੱਗ ਗਿਆ। ਪਰ ਮੈਂ ਹਿੰਮਤ ਨਹੀਂ ਹਾਰੀ, ਕਦੇ ਸੁਸਾਈਡ ਨਹੀਂ ਕੀਤਾ, ਸੰਘਰਸ਼ ਕੀਤਾ ਹੈ। ਲੋਕਾਂ ਦੇ ਸਾਹਮਣੇ ਭੀਖ ਮੰਗੀ, ਸਮਾਜ ਨੂੰ ਅਪੀਲ ਕੀਤੀ ਹੈ, ਸਮਾਜ ਨੇ ਮੇਰੀ ਹੈਲਪ ਕੀਤੀ ਹੈ। ਭਾਈ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸੁਸਾਈਡ ਕੋਈ ਮਸਲਾ ਨਹੀਂ, ਕੋਈ ਹੱਲ ਨਹੀਂ ਹੈ। ਆਪਣੇ ਜੀਵਨ ਨਾਲ ਸੰਘਰਸ਼ ਕਰੋ, ਇੱਕ ਕੰਮ ਨਹੀਂ ਚੱਲਦਾ ਦੂਜਾ ਕਰੋ, ਦੂਜਾ ਕੰਮ ਨਹੀਂ ਕਰਦਾ ਤੀਜਾ ਕਰੋ। ਅਗਰ ਤੁਹਾਡੀ ਕਿੱਥੇ ਬਦਨਾਮੀ ਹੋ ਰਹੀ ਹੈ, ਮੰਨਦੇ ਤੁਹਾਡੀ ਕੁੜੀ ਭੱਜ ਗਈ ਹੈ, ਕੋਈ ਹੋਰ ਆ ਜਾ ਤੁਹਾਡੇ ਨਾਲ ਮਸਲਾ ਹੋ ਗਿਆ, ਸਮਾਜ ਤੁਹਾਨੂੰ ਤਕਲੀਫ ਦੇ ਰਿਹਾ, ਸ਼ਹਿਰ ਚੇਂਜ ਕਰ ਲਓ, ਜਗ੍ਹਾ ਚੇਂਜ ਕਰ ਲਓ, ਲੋਕੇਸ਼ਨ ਚੇਂਜ ਕਰ ਲਓ। ਅਗਰ ਕੋਈ ਕੁੜੀ ਹੈ, ਜੇ ਮੇਰੀ ਭੈਣ, ਮੇਰੀ ਬੇਟੀ, ਮੇਰੀ ਸਿਸਟਰ ਕੋਈ ਇਹੋ ਜਿਹੀ ਹੈ ਜਿਹਦਾ ਘਰ ਵਾਲਾ ਉਹਨੂੰ ਤੰਗ ਕਰ ਰਿਹਾ, ਛੱਡ ਕੇ ਦੂਜੇ ਨਾਲ ਕਰ ਲੈ, ਪਰ ਸੁਸਾਈਡ ਹੱਲ ਨਹੀਂ ਹੈ। ਕੋਈ ਮੇਰਾ ਇਹੋ ਜਿਹਾ ਵੀਰ ਹੈ ਜਿਹਨੂੰ ਕੋਈ ਲੇਡੀਜ਼ ਬਦਨਾਮ ਕਰ ਰਹੀ ਹੈ, ਦੇਖੋ ਪੰਜ ਉਂਗਲੀ ਬਰਾਬਰ ਨਹੀਂ, ਮੈਂ ਨਹੀਂ ਕਹੂੰਗਾ ਕਿ ਲੇਡੀਜ਼ ਨਹੀਂ ਕਰਦੀ। ਅਗਰ ਕੋਈ ਇਹੋ ਜਿਹਾ ਵੀ ਵੀਰ ਹੈ ਮੇਰਾ ਜਿਹਨੂੰ ਕੋਈ ਲੇਡੀਜ਼ ਦਬਾ ਰਹੀ ਹੈ, ਕੋਈ ਬਲੈਕਮੇਲ ਕਰ ਰਹੀ ਹੈ, ਕੋਈ ਇਹੋ ਜਿਹਾ ਵੀਡੀਓ ਬਣਾ ਲਿਆ, ਕੋਈ ਉਹਨੂੰ ਦਬਾ ਰਹੀ ਹੈ, ਬਾਈ ਪੁਲਿਸ ਦੇ ਸਾਹਮਣੇ ਜਾ, ਆਪਣੀ ਲੋਕੇਸ਼ਨ ਤੇ ਆਪਣੀ ਜਗ੍ਹਾ ਚੇਂਜ ਕਰ ਲੈ। ਡਰ ਨਾ ਕਿ ਤੇਰਾ ਵੀਡੀਓ ਵਾਇਰਲ ਹੋ ਜਾਏਗਾ, ਤੇਰਾ ਨੰਬਰ ਵਾਇਰਲ ਹੋ ਜਾਏਗਾ, ਤੂੰ ਸਮਾਜ ਦੇ ਸਾਹਮਣੇ ਲੜ, ਹਿੰਮਤ ਕਰ। ਮੈਂ ਸਾਰਿਆਂ ਨੂੰ ਕਹੂੰਗਾ ਹਿੰਮਤ ਵਾਲੇ ਬਣੋ, ਲੜੋ ਸਮਾਜ ਦੇ ਸਾਹਮਣੇ, ਆਪਣਾ ਸੰਘਰਸ਼ ਕਰੋ। ਬਸ ਮੇਰਾ ਕਹਿਣ ਦਾ ਮਤਲਬ ਆਹੀ ਹੈ। ਔਰ ਜਿੰਨੀ ਵੀ ਅੱਜ ਤੱਕ ਜਿਹੜੀ ਡੈੱਡ ਬੋਡੀਆਂ ਮਿਲੀਆਂ ਨੇ, ਮੈਂ ਜਾਂਦੇ ਜਾਂਦੇ ਇੱਕ ਚੀਜ਼ ਹੋਰ ਕਹੂੰਗਾ, ਜਿਹੜੇ ਮੇਰੇ ਵੀਰ ਜਿਨ੍ਹਾਂ ਦੀ ਡੈੱਡ ਬੋਡੀਆਂ ਨਹੀਂ ਮਿਲ ਰਹੀ, ਇੱਕ ਜਿਪ ਨੈਟ ਜਨਰਲ ਪੁਲਿਸ ਨੈਟਵਰਕ ਇੱਕ ਵੈਬਸਾਈਟ ਹੈ, ਉੱਥੇ ਜਾ ਕੇ ਇੱਕ ਵਾਰ ਚੈੱਕ ਕਰ ਲੈਣ। ਇੱਕ ਆਸ਼ੂ ਮਲਿਕ ਗੋਤਾਖੋਰ, ਮੇਰਾ ਵੀ ਇੱਕ YouTube channel, Facebook ਹੈ, ਉੱਥੇ ਕਰ ਲੈਣ। ਔਰ ਡਿਸਕ੍ਰਿਪਸ਼ਨ ਦੇ ਅੰਦਰ ਜਿਹੜਾ, ਅਗਰ ਮੈਂ ਪਾਜੀ ਨੂੰ ਕਹਿ ਰਿਹਾ, ਅਗਰ ਮੇਰਾ ਨੰਬਰ ਪਾਓਗੇ 9942000008, 9942 00008, ਇਹ ਮੇਰਾ ਨੰਬਰ ਹੈ। ਤੁਸੀਂ ਮੇਰੇ ਨਾਲ ਵੀ ਸੰਪਰਕ, ਹੋ ਸਕਦਾ ਤੁਹਾਡੇ ਕਿਸੇ ਬੰਦੇ, ਯਾਰ ਮਿੱਤਰ ਜਿਹੜਾ ਗੁੰਮ ਹੈ, ਉਹਦੀ ਡੈੱਡ ਬੋਡੀ ਸਾਡੇ ਕੋਲ ਆ ਜੇ, ਉਹ ਤੁਸੀਂ ਸਾਡੇ ਕੋਲ ਆ ਕੇ ਸੰਪਰਕ ਕਰਕੇ ਤੁਸੀਂ ਇਹ ਚੀਜ਼ਾਂ ਸਾਡੇ ਤੋਂ ਪੁੱਛ ਸਕਦੇ ਹੋ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।